ਔਰ ਉਹਦੇ ਵਿੱਚ ਮੈਂ ਸੁਣਿਆ ਵੀ ਤੁਸੀਂ ਇਹ ਗੱਲ ਕਹੀ ਹੈ ਵੀ 65% ਦੁੱਧ ਜਿਹੜਾ ਮਿਲਾਵਟੀ ਹੈ, ਕੀ ਇਹ ਸੱਚ ਹੈ?
ਤਾਂ ਮੇਰੇ ਵੱਲੋਂ ਸਟੇਟਮੈਂਟ ਲੱਗੀ ਹੋਈ ਸੀ ਕਿ ਦੁੱਧ ਇੱਕ ਚਿੱਟਾ ਜ਼ਹਿਰ ਹੈ। ਤਾਂ ਮੈਨੂੰ ਉਹ ਜਰਨਲਿਸਟ ਫਰੈਂਡ ਨੇ ਕਿਹਾ, ਡਾਕਟਰ ਸਾਹਿਬ ਵੀ ਤੁਸੀਂ ਬਹੁਤ ਵੱਡੀ ਪੋਸਟ 'ਤੇ ਆ, ਬਹੁਤ ਦੂਰ ਮੈਸੇਜ ਆਉਣਾ। ਤੇ ਮੈਂ ਕਿਹਾ ਇਹਦੇ 'ਚ ਝੂਠ ਕੀ ਹੈ? ਉਹਦਾ ਕਾਰਨ ਇਹ ਹੈਗਾ ਕਿ ਜਦੋਂ ਅਸੀਂ ਮੰਨ ਕੇ ਚੱਲੇ ਹਾਂ ਕਿ 30-35% ਦੁੱਧ ਜਿਹੜਾ ਪ੍ਰੋਡਿਊਸ ਹੁੰਦਾ, ਤੇ ਇਹ 65% ਆ ਕਿੱਥੋਂ ਰਿਹਾ? ਜਿਹੜੀ ਚੀਜ਼ ਦਾ ਕਦੀ ਸੈਂਪਲ ਨਹੀਂ ਸੀ ਭਰਿਆ ਗਿਆ, ਉਹਦਾ ਸੈਂਪਲ ਵੀ ਮੈਂ ਹੀ ਸਟਾਰਟ ਕੀਤਾ ਰਾਦਰ ਇੰਡੀਆ 'ਚ, ਉਹ ਸੀਗੀ ਸ਼ਰਾਬ।
ਇਹ ਡਾਕਟਰ ਸਾਹਿਬ, 65% ਦੁੱਧ ਤੁਸੀਂ ਕਿਹਾ ਮਿਲਾਵਟੀ ਹੈ। ਪਹਿਲੀ ਗੱਲ ਤੇ ਇਹ 'ਚ ਮਿਲਾਵਟ ਕੀ ਹੁੰਦੀ ਹੈ, ਦੂਸਰੀ ਗੱਲ ਇਹ ਕਿੱਥੋਂ ਸ਼ੁਰੂ ਹੁੰਦੀ ਹੈ? ਮੈਂ ਕਹਿੰਦਾ ਮਿਲਾਵਟ ਚਲੋ ਪਾਣੀ ਪੈ ਜੇ, ਘੱਟੋ ਘੱਟ ਨੁਕਸਾਨ ਤਾਂ ਨਹੀਂ ਉਹਦਾ, ਫਾਈਨੈਂਸ਼ੀਅਲੀ ਨੁਕਸਾਨ ਹੋ ਸਕਦਾ।
ਜਿਹੜੀ ਤੁਹਾਡੀ ਨਿਊਟ੍ਰੀਸ਼ਨ ਹੈਗੀ ਆ ਕਿ ਜੋ ਉਹ ਨਹੀਂ ਪੂਰੀ ਹੋਣੀ। ਹਾਂ, ਉਹਦੇ 'ਚ ਇਹੀ ਗੱਲ ਸੀ। ਜਦੋਂ ਅਸੀਂ ਮਿਲਾਵਟ ਦੀ ਗੱਲ ਕਰਨੀ ਹੈ, ਇੱਕ ਤਾਂ ਇਹ ਸਿੰਪਲ ਮਿਲਾਵਟ ਹੋ ਗਈ ਜਿਹਦੇ 'ਚ ਕਿ ਤੁਸੀਂ ਪਾਣੀ ਪਾ ਲਿਆ। ਜਿਵੇਂ ਹੁਣ ਤੁਸੀਂ ਦੇਖਿਆ ਹੋਣਾ ਕਿ ਦੁੱਧ ਦੀ ਫੈਟ ਦੀ ਗੱਲ ਕਰਦੇ ਹਾਂ ਤੇ ਵਿੱਚ ਉਹ ਸਟਾਰਚ ਜਿਹੀ ਪਾ ਦਿੰਦੇ ਆ ਤਾਂ ਉਹਨੂੰ ਗਾੜ੍ਹਾ ਜਿਹਾ ਬਣਾ ਦਿੰਦੇ ਆ, ਔਰ ਦੁੱਧ ਦੇ ਵਿੱਚ ਯੂਰੀਆ ਪਾ ਦਿੰਦੇ ਆ, ਦੁੱਧ ਦੇ ਵਿੱਚ ਡਿਟਰਜੈਂਟ ਪਾਉਂਦੇ ਆ, ਦੁੱਧ ਦੇ ਵਿੱਚ ਸਾਬਣ ਪਾਉਂਦੇ ਆ।
ਇੱਕ ਇਹ ਵੀ ਸੀ ਹੈਗਾ, ਜਿਨ੍ਹਾਂ ਮਿਲਾਵਟ ਦੀ ਖੁਆਈ ਉਹਨਾਂ ਸਮਾਜ ਤੋਂ ਦੂਰੀ ਪਾਈ, ਜਿਸ ਨੇ ਟੀਕਿਆਂ ਵਾਲਾ ਦੁੱਧ ਪਿਲਾਇਆ, ਆਉਣ ਵਾਲੀ ਸੰਤਾਨ ਨੂੰ ਬਾਂਝ ਬਣਾਇਆ।
ਹਾਂ,
ਅੱਜ ਜੰਗ ਦਾ ਮਾਹੌਲ ਹੈ, ਸਾਰਿਆਂ ਦੀ ਨਿਗਾਹ ਤੇ ਧਿਆਨ ਜੰਗ ਵੱਲ ਹੈ, ਪਰ ਭਾਵੇਂ ਜੰਗ ਹੋਵੇ ਭਾਵੇਂ ਕੋਈ ਹੋਰ ਮੁਸੀਬਤ ਹੋਵੇ, ਅਸੀਂ ਜਿਹੜਾ ਭੋਜਨ ਲੋੜੀਂਦਾ ਸਰੀਰ ਲਈ ਉਹ ਤੇ ਖਾਣਾ ਹੀ ਹੈ, ਪਰ ਜੇ ਉਸ ਭੋਜਨ ਵਿੱਚ ਮਿਲਾਵਟ ਹੋਵੇ ਤੇ ਲੱਗਦਾ ਨਹੀਂ ਫਿਰ ਵੀ ਨਿੱਤ ਦਿਨ ਸਾਡਾ ਸਰੀਰ ਤੇ ਮਿਲਾਵਟ ਨਾਲ ਜੰਗ ਲੜਦਾ, ਔਰ ਉਸ ਜੰਗ ਤੋਂ ਜਿੱਤਦਾ ਕੌਣ ਹੈ? ਇਹਦੇ ਤੇ ਚਰਚਾ ਕਰਨ ਲਈ ਅੱਜ ਅਸੀਂ ਵਿਸ਼ੇਸ਼ ਤੌਰ ਤੇ ਸੱਦਿਆ ਸਾਬਕਾ ਸਿਵਲ ਸਰਜਨ ਡਾਕਟਰ ਦਲੇਰ ਸਿੰਘ ਮੁਲਤਾਨੀ ਜੀ, ਜਿਹੜੇ ਕੇਵਲ ਡਾਕਟਰੀ ਦੇ ਪੇਸ਼ੇ ਦੀ ਗੱਲ ਨਹੀਂ ਕਰਦੇ, ਪੰਜਾਬ ਦੇ ਚਿੰਤਕ ਨੇ, ਪੰਜਾਬ ਦੇ ਹਰੇਕ ਮੁੱਦੇ ਤੇ ਉਹ ਬੜੀ ਖੁੱਲ੍ਹ ਕੇ ਆਪਣੀ ਗੱਲ ਕਰਦੇ ਨੇ। ਔਰ ਅੱਜ ਉਹ ਗੱਲ ਕਰਨਗੇ ਵੀ ਜਿਹੜੀ ਮਿਲਾਵਟਖੋਰੀ ਹੈ ਇਹ ਇਨਸਾਨੀਅਤ ਨੂੰ ਕਿਵੇਂ ਘਾਣ ਲਾ ਰਹੀ ਹੈ। ਜੀ ਆਇਆਂ ਡਾਕਟਰ ਸਾਹਿਬ।
ਸਤਿ ਸ਼੍ਰੀ ਅਕਾਲ ਜੀ।
ਡਾਕਟਰ ਸਾਹਿਬ, ਮੈਂ ਪੜ੍ਹ ਸੁਣ ਰਿਹਾ ਸੀ ਤੁਸੀਂ ਲਾਲੜੂ ਚ ਸ਼ਾਇਦ ਇੱਕ ਪ੍ਰੋਗਰਾਮ ਕੀਤਾ, ਪ੍ਰੋਗਰਾਮ ਕੀ ਪ੍ਰੋਟੈਸਟ ਕਵਾਂਗੇ ਜਾਂ ਅਵੇਅਰਨੈਸ ਜਿਹੜੀ ਰੈਲੀ ਕੱਢੀ ਹੈ, ਔਰ ਉਹਦੇ ਵਿੱਚ ਮੈਂ ਸੁਣਿਆ ਵੀ ਤੁਸੀਂ ਇਹ ਗੱਲ ਕਹੀ ਹੈ ਵੀ 65% ਦੁੱਧ ਜਿਹੜਾ ਮਿਲਾਵਟੀ ਹੈ, ਕੀ ਇਹ ਸੱਚ ਹੈ?
ਇਸ ਤੋਂ ਵੀ ਜ਼ਿਆਦਾ ਹੈ।
ਓਕੇ।
ਔਰ ਤਰਲੋਚਨ ਸਿੰਘ ਜੀ, ਤੁਸੀਂ ਹੈਰਾਨ ਹੋਵੋਗੇ ਕਿ ਹੁਣ ਤਾਂ ਮੈਂ ਰਿਟਾਇਰ ਹੋ ਚੁੱਕਿਆ। ਮੈਂ ਸਿਵਲ ਸਰਜਨ ਫਾਜ਼ਿਲਕਾ ਸੀ, ਤਾਂ ਉਦੋਂ ਤੁਹਾਡੇ ਵਰਗੇ ਜਰਨਲਿਸਟ ਦੋਸਤ ਜਿਹੜੇ ਨੇ, ਜਦੋਂ ਆਪਾਂ ਬਾਈ ਚਾਂਸ ਅਚਾਨਕ ਸਿਰਫ ਦੁੱਧ 'ਤੇ ਹੀ ਗੱਲ ਕੀਤੀ, ਤਾਂ ਮੇਰੇ ਵੱਲੋਂ ਸਟੇਟਮੈਂਟ ਲੱਗੀ ਹੋਈ ਸੀ ਕਿ ਦੁੱਧ ਇੱਕ ਚਿੱਟਾ ਜ਼ਹਿਰ ਹੈ। ਤਾਂ ਮੈਨੂੰ ਉਹ ਜਰਨਲਿਸਟ ਫਰੈਂਡ ਨੇ ਕਿਹਾ, ਡਾਕਟਰ ਸਾਹਿਬ ਵੀ ਤੁਸੀਂ ਬਹੁਤ ਵੱਡੀ ਪੋਸਟ 'ਤੇ ਆ, ਬਹੁਤ ਦੂਰ ਮੈਸੇਜ ਆਣਾ। ਤੇ ਮੈਂ ਕਿਹਾ ਇਹਦੇ 'ਚ ਝੂਠ ਕੀ ਹੈ? ਜੇ ਕੋਈ ਝੂਠ ਹੈਗਾ ਤਾਂ ਉਹ ਦੱਸ ਦਿਓ। ਉਹਦਾ ਕਾਰਨ ਇਹ ਹੈਗਾ ਕਿ ਜਦੋਂ ਅਸੀਂ ਮੰਨ ਕੇ ਚੱਲੇ ਆ ਕਿ 30-35% ਦੁੱਧ ਜਿਹੜਾ ਪ੍ਰੋਡਿਊਸ ਹੁੰਦਾ, ਤੇ ਇਹ 65% ਆ ਕਿੱਥੋਂ ਰਿਹਾ? ਇਹ ਗੱਲ ਠੀਕ ਹੈ ਕਿ ਮੈਂ ਸਿਵਲ ਸਰਜਨ ਸੀ, ਤੇ ਫਿਰ ਅਗਲਾ ਸਵਾਲ ਤਾਂ ਇਹੀ ਆਉਣਾ ਸੀ ਵੀ ਸਰਕਾਰ ਦੀਆਂ ਅੱਖਾਂ ਕਿਉਂ ਬੰਦ ਹੈ? ਸਵਾਲ ਤਾਂ ਇਹੀ ਆਉਣਾ ਹੀ ਸੀਗਾ। ਹਾਂ ਠੀਕ ਹੈ, ਮੈਂ ਫਿਰ ਉਸ ਦਾ ਜਵਾਬ ਵੀ ਦਿੱਤਾ ਉਹਨੂੰ। ਔਰ you will be surprised ਕਿ ਫਾਜ਼ਿਲਕਾ ਹੁੰਦਿਆਂ ਐਜ ਏ ਸਿਵਲ ਸਰਜਨ ਜਿਨ੍ਹਾਂ ਦਾ ਕਦੀ ਸੈਂਪਲ ਨਹੀਂ ਸੀ ਭਰੇ ਗਏ, ਉਹਦੇ ਸੈਂਪਲ ਮੈਂ ਭਰੇ। ਉਹ ਤਾਂ ਬੰਦਿਆਂ ਦੀ ਗੱਲ ਹੈ। ਤੇ ਜਿਹੜੀ ਚੀਜ਼ ਦਾ ਕਦੀ ਸੈਂਪਲ ਨਹੀਂ ਸੀ ਭਰਿਆ ਗਿਆ, ਉਹਦਾ ਸੈਂਪਲ ਵੀ ਮੈਂ ਹੀ ਸਟਾਰਟ ਕੀਤਾ ਰਾਦਰ ਇੰਡੀਆ 'ਚ। ਉਹ ਸੀਗੀ ਸ਼ਰਾਬ। ਸ਼ਰਾਬ ਦਾ ਸੈਂਪਲ ਫਸਟ ਟਾਈਮ ਜਿਹੜਾ ਪੰਜਾਬ ਵਿੱਚ ਭਰਿਆ ਗਿਆ, ਜਾਂ ਇਨ that sense India 'ਚ ਕਿਤੇ ਹੋਰ ਭਰਿਆ ਹੋਗਾ ਤੇ ਕੋਈ ਰਿਕਾਰਡ 'ਚ ਤਾਂ ਨਹੀਂ ਹੈ, ਲੇਕਿਨ ਮੇਰੇ ਵੱਲੋਂ ਹੀ ਭਰਿਆ ਗਿਆ।
ਹੂੰ ਹੂੰ
ਤੇ ਉਹ ਬੜਾ ਰੌਲਾ ਪਿਆ ਉਦੋਂ, ਕਿਉਂਕਿ ਜਿਹੜਾ ਐਕਸਾਈਜ਼ ਡਿਪਾਰਟਮੈਂਟ ਸੀ ਉਹਨੂੰ ਪਤਾ ਹੀ ਨਹੀਂ ਸੀਗਾ ਕਿ ਸ਼ਰਾਬ ਜਿਹੜਾ ਹੈਗਾ ਉਹ ਇਹ ਫੂਡ ਸੇਫਟੀ ਐਕਟ ਦੇ ਵਿੱਚ, ਜਿਹਨੂੰ ਆਪਾਂ FSSA ਕਹਿੰਦੇ ਆ, AI, Food Safety and Standards Authority of India, ਉਹਦੇ ਅੰਡਰ ਆ ਚੁੱਕਿਆ। ਜਿਹੜਾ ਅਸਿਸਟੈਂਟ ਕਮਿਸ਼ਨਰ ਐਕਸਾਈਜ਼ ਸੀਗਾ ਉਸ ਨੂੰ ਨਹੀਂ ਸੀ ਪਤਾ।
ਮਤਲਬ ਵੀ ਤੁਸੀਂ ਉਹਨੂੰ ਵੀ ਚੈੱਕ ਕਰ ਸਕਦੇ, ਸੈਂਪਲ ਲੈ ਸਕਦੇ?
ਸੈਂਪਲ ਲੈ ਸਕਦੇ ਹਾਂ। ਜਿਹਦੇ ਉੱਤੇ FSSAI ਲਿਖਿਆ ਗਿਆ, ਉਹ ਫੂਡ ਦੀ ਆਈਟਮ ਹੈ। ਉਹ ਫੂਡ ਦੇ ਅੰਡਰ ਜਿਹੜੀ ਹੈਗੀ ਆ ਉਸ ਦੀ ਚੈਕਿੰਗ ਹੋਣੀ ਹੈ। ਸੋ ਇਹ ਗੱਲ ਤੁਹਾਡੀ ਜਿਹੜੀ ਆਪਾਂ ਸ਼ੁਰੂ ਕੀਤੀ ਹੈ ਕਿ ਜਦੋਂ ਰਿਕਾਰਡ ਵਿੱਚ ਹੈ ਤਾਂ ਫਿਰ ਸਰਕਾਰ ਕਿਉਂ ਨਹੀਂ ਬੋਲਦੀ? ਔਰ ਤੁਸੀਂ ਅੱਜ ਜੰਗ ਦੀ ਗੱਲ ਕੀਤੀ ਹੈ, ਇਹ ਜੰਗ ਤਾਂ ਚਲੋ ਅੱਜ ਨਹੀਂ ਤੇ ਕੱਲ੍ਹ ਨਹੀਂ ਤੇ ਪਰਸੋਂ ਖਤਮ ਹੋ ਜਾਏਗੀ। ਲੇਕਿਨ ਇਹ ਵਾਲੀ ਜਿਹੜੀ ਜੰਗ ਹੈਗੀ ਹੈ, ਜਿਹੜੀ ਹਰ ਰੋਜ਼ ਤੁਹਾਨੂੰ ਮਾਰਦੀ ਹੈ, ਇਹ ਤਾਂ ਹੈਗਾ ਨਾ ਵੀ ਕਦੀ ਕਦਾਈ ਮਾਰ ਜਿਹੜੀ ਹੈਗੀ ਹੈ। ਕਦੀ ਆਪਾਂ 1971 ਦੀ ਜੰਗ ਤੋਂ ਬਾਅਦ, ਚਲੋ 99 ਵਾਲੀ ਤਾਂ ਬਹੁਤ ਛੋਟੀ ਸੀਗੀ, ਉਸ ਤੋਂ ਬਾਅਦ ਆ ਹੁਣ ਆਪਾਂ ਗੱਲ ਕਰ ਰਹੇ ਹਾਂ ਇਸ ਵਕਤ 50 ਸਾਲਾਂ ਬਾਅਦ, 50 ਸਾਲਾਂ ਬਾਅਦ। ਲੇਕਿਨ ਇਹ ਜਿਹੜੀ ਮਿਲਾਵਟ ਵਾਲੀ ਜੰਗ ਹੈ, ਇਹ ਤਾਂ ਡੇਲੀ ਦੀ ਜੰਗ ਹੈ। ਔਰ ਇਹ ਜੰਗ ਹੈ ਵੀ ਇੰਨੀ ਖਤਰਨਾਕ ਕਿ ਜਦੋਂ ਬੱਚਾ ਮਾਂ ਦੇ ਪੇਟ 'ਚ ਹੁੰਦਾ ਉਦੋਂ ਸ਼ੁਰੂ ਹੁੰਦੀ ਹੈ ਤੇ ਜਦੋਂ ਤੱਕ ਬੰਦਾ ਮਰਦਾ ਨਹੀਂ ਉਦੋਂ ਤੱਕ ਚੱਲਦੀ ਹੈ। ਤੇ ਫਿਰ ਆਪਾਂ ਕਿਵੇਂ ਕਹਿ ਸਕਦੇ ਹਾਂ ਕਿ ਅਸੀਂ ਜੰਗ
ਇਹ ਡਾਕਟਰ ਸਾਹਿਬ, 65% ਦੁੱਧ ਤੁਸੀਂ ਕਿਹਾ ਮਿਲਾਵਟੀ ਹੈ। ਪਹਿਲੀ ਗੱਲ ਤੇ ਇਹ 'ਚ ਮਿਲਾਵਟ ਕੀ ਹੁੰਦੀ ਹੈ, ਦੂਸਰੀ ਗੱਲ ਇਹ ਕਿੱਥੋਂ ਸ਼ੁਰੂ ਹੁੰਦੀ ਹੈ?
ਉਹਦੇ 'ਚ ਨਾ ਇੱਕ ਬਹੁਤ ਤਰਲੋਚਨ ਸਿੰਘ ਜੀ ਅਸਲੀ ਗੱਲ ਇਹ ਹੈਗੀ ਹੈ ਕਿ ਕਈ ਵਾਰੀ ਅਸੀਂ ਬਹੁਤ ਸਾਰੀਆਂ ਚੀਜ਼ਾਂ ਨੂੰ ਨਾ ਮਿਲਾ ਕੇ ਤੇ ਫਿਰ ਉਹਦਾ ਮਲਕੋਪਾ ਜਿਹਾ ਬਣਾ ਕੇ ਪ੍ਰੈਜ਼ੈਂਟ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਜੇ ਤੁਹਾਨੂੰ ਕਦੀ ਯਾਦ ਹੋਵੇ, ਤੁਸੀਂ ਵੀ ਤਕਰੀਬਨ ਮੇਰੀ ਏਜ ਗਰੁੱਪ 'ਚ ਹੀ ਹੋ, ਕਿ ਛੋਟੇ ਹੁੰਦਿਆਂ ਹੁੰਦਾ ਹੁੰਦਾ ਸੀਗਾ ਕਿ ਦੁੱਧ ਤੇ ਪੁੱਤ ਇੱਕ ਸਮਾਨ।
ਔਰ ਜਿਹੜੇ ਘਰ 'ਚ ਦੁੱਧ ਵਿਕਦਾ ਹੁੰਦਾ ਸੀ, ਮੈਂ ਤਾਂ ਬੇਸਿਕਲੀ ਪਿੰਡ ਦਾ ਰਹਿਣ ਵਾਲਾ, ਬਹੁਤ ਬੁਰਾ ਮੰਨਿਆ ਜਾਂਦਾ ਸੀਗਾ।
ਬੜਾ ਬੁਰਾ ਮੰਨਿਆ ਜਾਂਦਾ।
ਔਰ ਲੋਕ ਕਹਿੰਦੇ ਹੁੰਦੇ ਸੀ ਕਿ ਇਸ ਦੀ ਸੇਵਾ ਕਰ ਦਿਓ, ਲੇਕਿਨ ਇਹਨੂੰ ਵੇਚਣਾ ਨਹੀਂ ਹੈ ਵੇਚਣ ਜਿਹੜਾ। ਪਰ ਅੱਜ ਦੀ ਮੁਸ਼ਕਲ ਇਹ ਹੈਗਾ ਕਿ ਮਾਡਰਨਾਈਜ਼ਡ ਵਰਲਡ ਹੈ, ਅੱਜ ਤਾਂ ਦੁੱਧ ਹੈ ਹੀ ਨਹੀਂ, ਉਦੋਂ ਪਿੰਡਾਂ ਦੇ ਵਿੱਚ ਡੰਗਰ ਤਾਂ ਹੈ ਹੀ ਨਹੀਂ। ਇਸ ਵਾਰੀ ਮੈਂ ਤੁਹਾਨੂੰ ਉਹਦੇ ਨਾਲ ਹੀ ਜੋੜ ਕੇ ਅੱਗੇ ਦੱਸੂਗਾ। ਪਿੱਛੇ ਜਿਵੇਂ ਅਸੀਂ ਸਾਰੇ ਦੋਸਤ ਇਕੱਠੇ ਹੋਏ ਤੇ ਇੱਕ ਦਿਨ ਉਹ ਕਹਿ ਰਿਹਾ ਸੀ, ਕਹਿੰਦਾ ਯਾਰ ਇਸ ਵਾਰੀ ਤੂੜੀ ਵੀ ਨਹੀਂ ਵਿਕ ਰਹੀ। ਉਹ ਕਹਿੰਦਾ ਤੂੜੀ ਕਿਉਂ ਨਹੀਂ ਵਿਕਦੀ? ਤੇ ਵਾਹਵਾ ਮਹਿੰਗੀ ਵਿਕਦੀ ਹੁੰਦੀ ਹੈ। ਉਹ ਕਹਿੰਦਾ ਡੰਗਰ ਹੀ ਕੋਈ ਨਹੀਂ ਹੈਗਾ, ਤੂੜੀ ਕਦ ਨਾ ਵਿਕੂਗੀ? ਤੋ ਇਸ ਸਵਾਲ ਇਹ ਹੈਗਾ ਕਿ ਜਦੋਂ ਆਪਣੇ ਕੋਲ ਪਿੰਡਾਂ 'ਚ ਡੰਗਰ ਨਹੀਂ ਹੈਗੇ ਤੇ ਫਿਰ ਇਹਦਾ ਮਤਲਬ ਦੁੱਧ ਤਾਂ ਤੁਹਾਡੇ ਕੋਲ ਆਰਟੀਫਿਸ਼ੀਅਲ ਆ ਰਿਹਾ ਜਾਂ ਮਿਲਾਵਟ ਵਾਲਾ ਆ ਰਿਹਾ। ਹੁਣ ਮਿਲਾਵਟ ਜਿਹੜੀ ਇਹ ਦੋ ਜਾਂ ਤਿੰਨ ਕਿਸਮ
ਮੈਂ ਕਹਿੰਦਾ ਮਿਲਾਵਟ ਚਲੋ ਪਾਣੀ ਪੈ ਜੇ, ਘੱਟੋ ਘੱਟ ਨੁਕਸਾਨ ਤਾਂ ਨਹੀਂ ਉਹਦਾ, ਫਾਈਨੈਂਸ਼ੀਅਲੀ ਨੁਕਸਾਨ ਹੋ ਸਕਦਾ।
ਉਹਦਾ ਜਿਹੜੀ ਤੁਹਾਡੀ ਨਿਊਟ੍ਰੀਸ਼ਨ ਹੈਗੀ ਆ ਕਿ ਜੋ ਉਹ ਨਹੀਂ ਪੂਰੀ ਹੋਣੀ। ਹਾਂ, ਉਹਦੇ 'ਚ ਇਹੀ ਗੱਲ ਸੀ, ਜਦੋਂ ਅਸੀਂ ਮਿਲਾਵਟ ਦੀ ਗੱਲ ਕਰਨੀ ਹੈ, ਇੱਕ ਤਾਂ ਇਹ ਸਿੰਪਲ ਮਿਲਾਵਟ ਹੋ ਗਈ ਜਿਹਦੇ 'ਚ ਕਿ ਤੁਸੀਂ ਪਾਣੀ ਪਾ ਲਿਆ। ਪਰ ਬਹੁਤ ਸਾਰੇ ਥਾਵਾਂ ਦੇ ਉੱਤੇ ਤੁਸੀਂ ਇਹ ਵੀ ਦੇਖਿਆ ਹੋਣਾ ਕਿ ਚਲੋ ਮੈਂ ਡਾਇਰੈਕਟ ਸੁਣਿਆ ਨਹੀਂ, ਲੇਕਿਨ ਇੰਨਾ ਕੁ ਤਾਂ ਸੁਣਿਆ ਵੀ ਇਹ ਗੰਦਾ ਪਾਣੀ ਪਾ ਕੇ ਦੁੱਧ ਨੂੰ ਹੋਰ ਮੋਟਾ ਕਰਦੇ। ਸੋ ਅਸੀਂ ਕਈ ਵਾਰੀ ਇਹ ਗੱਲ ਪਈ, ਚੱਲ ਯਾਰ ਤੂੰ ਦੁੱਧ 'ਚ ਪਾਣੀ ਪਾ ਲਿਆ, ਕੋਈ ਹਰਜ ਨਹੀਂ ਹੈ ਨਾ। ਇਹ ਵੀ ਹਾਂ, ਇਹ ਮਿਲਾਵਟ ਹੈ, ਲੇਕਿਨ ਇਹ ਡਿਲੂਸ਼ਨ ਹੈਗੀ ਹੈ।
ਸਾਫ਼ ਤੇ ਪਾ ਲਾ।
ਸੋ ਡਿਲੂਸ਼ਨ ਦੀ ਜਿਹੜੀ ਹੈਗੀ ਹੈ ਨਾ, ਉਹ ਅਸੀਂ ਮੰਨ ਕੇ ਚੱਲਦੇ ਹਾਂ ਕਿ ਉਹਦੀ ਸਜ਼ਾ ਵੀ ਬਹੁਤ ਘੱਟ ਹੈ। ਕਿਉਂਕਿ ਡਿਲੂਸ਼ਨ।
ਅੱਛਾ, ਇਹ ਵੀ ਫਰਕ ਹੈ, ਪਾਣੀ ਪਾਉਣ ਵਾਲੇ ਨੂੰ ਸਜ਼ਾ ਘੱਟ ਹੈ ਤੇ ਰਸਾਇਣ ਪਾਉਣ ਵਾਲੇ ਦੀ ਜ਼ਿਆਦਾ ਹੈ।
ਹਾਂ, ਉਹਦੇ 'ਚ ਇਹਦੇ ਜਿਹੜਾ ਡਿਲੂਸ਼ਨ ਵਾਲੇ ਹੈਗੇ ਆ ਨਾ, ਇਹਦੀ ਜਿਹੜੀ ਮੈਂ ਅੱਗੇ ਤੁਹਾਨੂੰ ਦੱਸੂਗਾ ਵੀ ਕਿ ਅਥਾਰਟੀਜ਼ ਕਿਵੇਂ ਬਣੀਆਂ ਹੋਈਆਂ ਫਿਰ ਅੱਗੇ। ਦੂਸਰਾ ਇਹ ਹੈਗਾ ਕਿ ਜਿਹੜਾ ਦੁੱਧ ਅੱਗੋਂ ਮਿਲਾਵਟ, ਨੈਕਸਟ ਮਿਲਾਵਟ ਆਉਣੀ, ਇਹ ਤਾਂ ਡਿਲੂਸ਼ਨ ਆ ਗਈ। ਦੂਸਰੀ ਆਉਣੀ ਹੈ ਆਰਟੀਫਿਸ਼ੀਅਲ, ਉਹ ਵੀ ਦੋ ਤਰ੍ਹਾਂ ਦੀਆਂ ਨੇ ਫਿਰ ਅੱਗੋਂ। ਇੱਕ ਤਾਂ ਇਹ ਹੈਗਾ ਕਿ ਜਿਹੜੇ ਬਾਹਰ ਦੇ ਕੈਮੀਕਲਸ ਤੁਸੀਂ ਗਾਂ ਮੱਝ ਦਾ ਦੁੱਧ ਹੈਗਾ ਉਹਦੇ 'ਚ ਮਿਲਾਉਂਦੇ ਹੋ, ਤੇ ਇੱਕ ਹੈਗਾ ਕਿ ਆਰਟੀਫਿਸ਼ੀਅਲੀ ਸਾਰਾ ਕੁਝ ਬਣਾ ਦਿੰਦੇ ਹੋ ਤੁਸੀਂ। ਜਿਵੇਂ ਹੁਣ ਤੁਸੀਂ ਦੇਖਿਆ ਹੋਣਾ ਕਿ ਦੁੱਧ ਦੀ ਫੈਟ ਦੀ ਗੱਲ ਕਰਦੇ ਆ ਤੇ ਵਿੱਚ ਉਹ ਸਟਾਰਚ ਜੀ ਪਾ ਦਿੰਦੇ ਆ ਤੇ ਉਹਨੂੰ ਗਾੜਾ ਜਿਹਾ ਬਣਾ ਦਿੰਦੇ ਆ, ਔਰ ਦੁੱਧ ਦੇ ਵਿੱਚ ਯੂਰੀਆ ਪਾ ਦਿੰਦੇ ਆ, ਦੁੱਧ ਦੇ ਵਿੱਚ ਡਿਟਰਜੈਂਟ ਪਾਉਂਦੇ ਆ, ਦੁੱਧ ਦੇ ਵਿੱਚ ਸਾਬਣ ਪਾਉਂਦੇ ਆ। ਇਹ ਉਹਨੂੰ ਪਾ ਪਾ ਕੇ ਤੇ ਫਿਰ ਇੱਕ ਨਵਾਂ ਹੀ ਮੈਥਡ ਇਹਨਾਂ ਨੇ ਕੱਢ ਲਏ ਹੋਏ ਆ। ਉਹਨੇ ਦੋ ਤਿੰਨ ਚੀਜ਼ਾਂ ਨੂੰ ਮਿਲਾ ਕੇ ਤੇ ਫਿਰ ਵੱਖਰੇ ਬਾਹਰੋਂ ਹੀ ਬਣਾ ਦਿੰਦੇ ਆ। ਇੱਕ ਜਿਹੜਾ ਦੁੱਧ ਪਹਿਲਾਂ ਹੀ ਤੁਹਾਡਾ ਆਰਟੀਫਿਸ਼ੀਅਲ ਹੈਗਾ ਬਣਿਆ ਹੋਇਆ, ਉਸ ਨੂੰ ਹੋਰ ਆਰਟੀਫਿਸ਼ੀਅਲ ਬਣਾ ਕੇ ਡਿਲੂਟ ਕਰਕੇ ਤੇ ਉਹ ਚੀਜ਼ਾਂ ਵਿੱਚ ਪਾ ਦਿੰਦੇ ਆ, ਜਿਹਦੇ ਨਾਲ ਸਰੀਰ ਨੂੰ ਨੁਕਸਾਨ ਹੁੰਦਾ। ਇਸ ਕਰਕੇ ਮੈਂ ਇਹ ਗੱਲ ਕਿਹਾ ਵੀ ਚਲੋ ਜਿਵੇਂ ਆਪਾਂ ਇਹ ਮੰਨ ਲੈਂਦੇ ਆ ਕਿ ਚੱਲ ਯਾਰ, ਜਿਵੇਂ ਅੱਜ ਕੱਲ੍ਹ ਨਸ਼ਿਆਂ ਦੀ ਜਦੋਂ ਗੱਲ ਹੁੰਦੀ ਹੈ ਤਾਂ ਚੱਲ ਯਾਰ ਥੋੜ੍ਹੀ ਜਿਹੀ ਪੀ ਲਈ ਤਾਂ ਕੋਈ ਹਰਜ ਨਹੀਂ, ਲੇਕਿਨ ਅਡਿਕਟ ਦੀ ਆਪਾਂ ਜ਼ਿਆਦਾ ਗੱਲ ਕਰਦੇ ਹਾਂ। ਇੱਥੇ ਵੀ ਸਟੋਰੀ ਇਹ ਹੈ ਕਿ ਜੇ ਪਾਣੀ ਪਾ ਲਿਆ, ਚੱਲ ਯਾਰ ਥੋੜ੍ਹਾ ਜਿਹਾ ਗੁਣ ਘੱਟ ਜਾਣਗੇ ਉਹਦੇ 'ਚ, ਲੇਕਿਨ ਜਦ ਤੁਸੀਂ ਕੈਮੀਕਲਸ ਪਾ ਲਏ ਔਰ ਤੁਸੀਂ ਉਹਦੀ ਬਣਤਰ ਹੀ ਸਾਰੀ ਖਰਾਬ ਕਰ ਦਿੱਤੀ ਜਿਹੜੀ ਆਰਟੀਫਿਸ਼ੀਅਲ ਤੁਸੀਂ ਬਣਾ ਲਿਆ। ਇੱਕ ਤਾਂ ਤੁਸੀਂ ਕੈਮੀਕਲਸ ਪਾ ਲਏ, ਇੱਕ ਤੁਸੀਂ ਬਣਤਰ ਹੋਰ ਹੋਰ ਬਣਾ ਲਈ। ਉਹ ਜਿਹੜੀ ਬਣਤਰ ਸੀਗੀ ਦੁੱਧ ਦਾ, ਇਹ ਆਪਾਂ ਮੰਨ ਕੇ ਚੱਲਦੇ ਹੁੰਦੇ ਸੀ ਵੀ ਤੁਸੀਂ ਦੇਖੋ ਜਿਹੜਾ ਮਾਂ ਦਾ ਦੁੱਧ, ਸਭ ਤੋਂ ਪਹਿਲਾ ਦੁੱਧ ਜਿਹੜਾ ਆਪਾਂ ਜਿਹਨੂੰ ਕੋਲੋਸਟਰਮ ਕਹਿੰਦੇ ਆ, ਉਹ ਮੰਨਿਆ ਜਾਂਦਾ ਹੈ ਕਿ ਉਹ ਅੰਮ੍ਰਿਤ ਹੈ, ਇਹੀ ਵਰਡ ਯੂਜ਼ ਹੁੰਦਾ ਹੈ। ਉਹਦੇ ਨਾਲ ਤਾਂ ਇੱਥੇ ਤੱਕ ਵੀ ਮੰਨਿਆ ਗਿਆ ਕਿ ਜਿਹੜਾ ਪਹਿਲਾ ਦੁੱਧ ਹੈਗਾ ਉਸ ਨੂੰ ਬੱਚੇ ਨੂੰ ਜ਼ਰੂਰ ਪਿਲਾਉਣਾ ਹੁੰਦਾ ਤੇ ਜਿੰਨੀ ਜਲਦੀ ਹੋ ਸਕੇ ਉਨੀ ਜਲਦੀ ਪਿਲਾਉਣਾ ਹੁੰਦਾ, ਕਿਉਂਕਿ ਉਹਦੇ 'ਚ ਜਿਹੜੀ ਜੋ ਇੰਗਰੀਡੀਐਂਟਸ ਹੁੰਦੇ ਨੇ, ਉਹ ਸਰੀਰ ਦੀ ਵੱਡੀ ਇਮਿਊਨਿਟੀ ਕਰਦੇ ਨੇ। ਇਸੇ ਤਰ੍ਹਾਂ ਹੀ ਤੁਸੀਂ ਦੇਖਿਆ ਕਿ ਜਦੋਂ ਅਸੀਂ ਇਹ ਗੱਲ ਕਹਿੰਦੇ ਆ ਕਿ ਬੱਚਾ ਜਿਹੜਾ ਹੈਗਾ ਉਹਨੂੰ 6 ਮਹੀਨੇ ਤੱਕ ਸਿਰਫ ਦੁੱਧ ਪਿਲਾਉਣਾ, ਤੇ ਫਿਰ ਆਪਾਂ ਉਹਦੇ 'ਚ ਮਿਲਾਵਟ ਕਿਵੇਂ ਕਰ ਸਕਦੇ ਹਾਂ? ਇਹਦਾ ਮਤਲਬ ਜਿਹੜਾ ਅਸਲੀ ਦੁੱਧ ਹੈਗਾ, ਉਹਦੇ 'ਚ ਉਹ ਸਾਰੇ ਗੁਣ ਹੈਗੇ ਨੇ ਜਿਹੜੇ ਇੱਕ ਬੱਚੇ ਦੇ ਸਰੀਰ ਨੂੰ ਤਾਕਤ ਵੀ ਦਿੰਦੇ ਆ, ਸਟੇਬਲ ਵੀ ਰੱਖਦੇ ਆ ਤੇ ਵਧਾਉਂਦੇ ਵੀ ਆ। ਲੇਕਿਨ ਇੱਥੇ ਤੇ ਫਿਰ ਦੁੱਧ ਹੀ ਹੈ ਨਹੀਂ ਤੇ ਆਪਾਂ ਵਧਾਉਂਦੇ ਕਿਵੇਂ ਆ ਵਿੱਚ ਜਿਹੜੀ ਹੈ? ਆਪਾਂ ਤਾਂ ਉਹਦੇ ਵਾਸਤੇ ਬਿਮਾਰੀਆਂ ਕ੍ਰੀਏਟ ਕਰ ਰਹੇ ਹਾਂ। ਔਰ ਜਦੋਂ ਆਪਾਂ ਇਹ ਗੱਲ ਵਰਡ ਯੂਜ਼ ਕਰਦੇ ਹਾਂ ਵੀ ਆਪਾਂ ਬਿਮਾਰੀਆਂ ਕ੍ਰੀਏਟ ਕਰਦੇ ਹਾਂ, ਤਾਂ ਫਿਰ ਸਵਾਲ ਇਹ ਬਾਰ-ਬਾਰ ਪੁੱਛਿਆ ਜਾਂਦਾ ਪਬਲਿਕ ਵੱਲੋਂ ਵੀ ਤੇ ਮੇਰੇ ਵਰਗੇ ਬੰਦਿਆਂ ਕੋਲ ਵੀ ਪੁੱਛਿਆ ਗਿਆ, ਫਿਰ ਇਹ ਹੈਲਥ ਡਿਪਾਰਟਮੈਂਟ ਕੀ ਕਰਦਾ ਹੈ? ਹੁਣ ਸਵਾਲ ਇਹ ਪੈਦਾ ਹੋ ਗਿਆ ਕਿ ਕੀ ਮੈਂ ਇਹ ਵਰਡ ਠੀਕ ਯੂਜ਼ ਕਰ ਰਿਹਾ, ਹੈਲਥ ਡਿਪਾਰਟਮੈਂਟ? ਐਕਚੁਅਲੀ ਜਿਹੜੀ ਹੈਗੀ ਹੈ, ਜਦੋਂ ਦਾ ਇਹ ਫੂਡ ਸੇਫਟੀ ਐਕਟ ਬਣਿਆ ਹੋਇਆ ਹੈ, ਉਸ ਤੋਂ ਬਾਅਦ ਇਹ ਜਿਹੜੀਆਂ ਪਾਵਰਸ ਸੀਗੀਆਂ ਸੈਂਪਲਿੰਗ ਦੀਆਂ ਖਾਸ ਕਰਕੇ, ਉਹ ਇੱਕ ਫੂਡ ਕਮਿਸ਼ਨਰ ਕੋਲ ਚਲੀ ਗਈਆਂ। ਤੇ ਫੂਡ ਕਮਿਸ਼ਨਰ ਇੱਕ ਵੱਖਰਾ ਹੁੰਦਾ ਹੈ।
ਹੂੰ ਹੂੰ
ਉਹਦੇ ਥੱਲੇ ਫਿਰ ਇੱਕ ਅਸਿਸਟੈਂਟ ਫੂਡ ਕਮਿਸ਼ਨਰ ਹੁੰਦਾ, ਜਿਹੜੇ ਤਿੰਨ ਚਾਰ ਡਿਸਟ੍ਰਿਕਟ ਦਾ ਇੱਕ ਹੁੰਦਾ। ਉਸ ਤੋਂ ਥੱਲੇ ਫਿਰ ਇਹ ਫੂਡ ਸੇਫਟੀ ਆਫੀਸਰ ਹੁੰਦੇ ਨੇ, FSO ਆਪਾਂ ਕਹਿੰਦੇ ਉਹਨਾਂ ਨੂੰ। ਉਹ ਇੱਕ ਡਿਸਟ੍ਰਿਕਟ 'ਚ ਇੱਕ ਹੁੰਦਾ ਹੈ। ਹੋ ਸਕਦਾ ਕਿਸੇ ਵੱਡੇ ਡਿਸਟ੍ਰਿਕਟ 'ਚ ਦੋ ਵੀ ਹੋਣ, ਤੇ ਨਾਰਮਲੀ ਇੱਕ ਡਿਸਟ੍ਰਿਕਟ ਦੇ ਵਿੱਚ ਇੱਕ। ਪਰ ਸਵਾਲ ਪੈਦਾ ਇਹ ਹੋ ਗਿਆ ਕਿ ਦੁੱਧ ਤੁਸੀਂ ਪ੍ਰੋਡਿਊਸ ਹੋ ਨਹੀਂ ਰਿਹਾ, ਦੁੱਧ ਦੀਆਂ ਬਣੀਆਂ ਹੋਈਆਂ ਚੀਜ਼ਾਂ ਸਾਰੀਆਂ ਹੀ ਮਾਰਕੀਟ ਦੇ ਵਿੱਚ ਅਵੇਲੇਬਲ ਨੇ। ਬੱਚੇ ਦੇ ਜਨਮ ਤੋਂ, ਬਲਕਿ ਮੈਂ ਤਾਂ ਜਨਮ ਤੋਂ ਪਹਿਲਾਂ ਦੀ ਵੀ ਗੱਲ ਕਰਾਂਗਾ, ਕਿਉਂਕਿ ਅਸੀਂ ਮਾਂ ਨੂੰ ਵੀ ਕਹਿੰਦੇ ਹੁੰਦੇ ਹਾਂ ਕੋਈ ਇੱਕ ਗਲਾਸ ਦੁੱਧ ਪੀ ਲਿਆ ਕਰੇ, ਜ਼ਿਆਦਾ ਚੰਗਾ ਹੁੰਦਾ। ਉੱਥੋਂ ਸ਼ੁਰੂ ਹੋ ਕੇ ਤੇ ਜਿੰਨੀ ਦੇਰ ਤੱਕ ਬੰਦੇ ਨੇ ਜਿਊਣਾ, ਉਦ ਤੱਕ ਉਹਨੇ ਦੁੱਧ ਦੇ ਉੱਤੇ ਉਹਦੀ ਕਈ ਚੀਜ਼ਾਂ ਦੇ ਨਾਲ ਸਰਵਾਈਵਲ ਹੈਗੀ ਹੈ। ਤਾਂ ਫਿਰ ਇਹ ਡਿਪਾਰਟਮੈਂਟ ਜਿਹੜਾ ਆਪਾਂ ਇਸ ਨੂੰ ਫੂਡ ਕਮਿਸ਼ਨਰ ਕਹਿ ਲਈਏ, ਕਿਉਂਕਿ ਹੈਲਥ ਡਿਪਾਰਟਮੈਂਟ ਨੂੰ ਅਸੀਂ ਪਰੇ ਨਹੀਂ ਨਾ ਕਰ ਸਕਦੇ। ਪਾਰਟ ਤਾਂ ਜਿਹੜੇ ਜਿਵੇਂ ਹੁਣ ਸਿਵਲ ਸਰਜਨ ਹੈ, ਸਿਵਲ ਸਰਜਨ ਕੋਲ ਕਾਫੀ ਸਾਰੀਆਂ ਪਾਵਰਸ, ਸੁਪਰਵਾਈਜ਼ਰੀ ਪਾਵਰਸ ਹੁੰਦੀਆਂ ਨੇ। ਇਸੇ ਤਰ੍ਹਾਂ ਕੁਝ ਪਾਵਰਸ ਇਹਨਾਂ ਨੇ ਨਾ ਜਿਹੜੀਆਂ ਹੈਗੀਆਂ ਨੇ, ਜਦੋਂ ਦਾ ਇਹ ਨੈਸ਼ਨਲ ਹੈਲਥ ਮਿਸ਼ਨ ਬਣਿਆ, ਉਦੋਂ DC ਨੂੰ ਵੀ ਦਿੱਤੀਆਂ ਹੋਈਆਂ ਕੁਝ ਪਾਵਰਸ ਜਿਹੜੀਆਂ ਹੈਗੀਆਂ ਨੇ, ਲੇਕਿਨ ਵਰਤਦਾ ਕੌਣ ਪਿਆ ਫਿਰ ਉਹਨੂੰ? ਕਿਉਂਕਿ ਸੈਂਪਲ ਤਾਂ ਭਰੇ ਜਾਂਦੇ ਆ ਸਿਰਫ ਤੇ ਸਿਰਫ।
ਤੁਸੀਂ ਜਿਹੜੀ ਇਹ ਅੰਕੜਾ ਦਿੱਤਾ 65%, ਇਹ ਕਿਵੇਂ ਮਿੱਥਿਆ?
ਹਾਂਜੀ ਹਾਂਜੀ ਇਹ ਰਿਕਾਰਡਡ ਹੀ ਹੈ। ਹਾਂ, ਇਹ ਰਿਕਾਰਡਡ ਹੀ ਹੈ ਵਿੱਚ। ਅਸੀਂ ਤਾਂ ਰਿਕਾਰਡ ਤੋਂ ਵੀ ਪਰੇ ਵੀ ਗੱਲ ਕਰ ਦਿੰਦੇ ਹਾਂ। ਜਿਵੇਂ ਮੈਂ ਤੁਹਾਨੂੰ ਦੱਸਿਆ, ਹੁਣ ਤੂੜੀ ਨਹੀਂ ਵਿਕ ਰਹੀ ਤੁਹਾਡੀ, ਇਹਦਾ ਮਤਲਬ ਤੁਹਾਡੇ ਕੋਲ ਡੰਗਰ ਹੈ ਹੀ ਨਹੀਂ। ਜੇ ਤੁਹਾਡੇ ਕੋਲ ਡੰਗਰ ਹੈ, ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਮੈਂ ਤਾਂ ਹੁਣ ਡੇਲੀ ਜਿਵੇਂ ਲਾਲੜੂ ਜਾਣਾ ਹੁੰਦਾ, ਪਿੰਡਾਂ ਦੇ ਵਿੱਚੋਂ ਹੀ ਲੰਘ ਕੇ ਜਾਣਾ ਤੇ ਪਿੰਡ 'ਚ ਹੀ ਰਹਿਣਾ। ਪੁੱਛੀਦਾ ਕਈ ਵਾਰੀ ਕਿ ਕਿਹੜਾ ਡਾਕਟਰ ਸਾਹਿਬ ਕਾਹਦਾ ਦੁੱਧ ਹੈ ਜੀ, ਉਹ ਦੁੱਧ ਹੀ ਲੈ ਕੇ ਆਉਂਦਾ। ਜੇ ਪਿੰਡ ਵਾਲਾ ਬੰਦਾ ਵੀ ਦੁੱਧ ਵਾਲਾ ਦੁੱਧ ਹੀ ਪਿਲਾਉਂਦਾ, ਦੁੱਧੀ ਕੋਲੋਂ ਦੁੱਧ ਲੈਂਦਾ, ਤੇ ਫਿਰ ਆਪਾਂ ਕਰ ਕੀ ਰਹੇ?
ਇਹ ਤੇ ਡਾਕਟਰ ਸਾਹਿਬ ਇਹਨਾਂ ਨਾਲ ਦਹੀਂ ਹੋ ਗਿਆ ਜਾਂ ਆਪਾਂ ਜਿੰਨੀਆਂ ਮਠਿਆਈਆਂ ਖਾਂਦੇ ਆ, ਖੋਆ ਹੈ, ਖੋਏ ਨਾਲ ਬਣੀਆਂ ਮਠਿਆਈਆਂ, ਇਹਦਾ ਮਤਲਬ ਜ਼ਹਿਰ ਹੀ ਖਾ ਰਹੇ ਆ।
ਪਨੀਰ ਹੈ, ਜ਼ਹਿਰ ਖਾ ਰਹੇ। ਤੇ ਆ ਲੇਟੈਸਟ ਨਹੀਂ ਹੁਣ ਤੁਹਾਡੇ ਉਦੋਂ ਨੂੰ ਜਿੱਥੇ ਮੋਮੋ ਫੜੇ ਗਏ ਸੀ ਉਦੋਂ ਡੇਰਾਬੱਸੀ, ਤੇ ਫਿਰ ਪਹਿਲਾਂ ਇੱਥੇ ਫੜੇ ਗਏ। ਆ ਇੱਥੇ ਹੈਗਾ ਦੜੂਆ ਰੇਲਵੇ ਸਟੇਸ਼ਨ ਦੇ ਨਾਲ ਚਲੇ ਜਾਓ, ਸਾਰੀਆਂ ਮਠਿਆਈਆਂ ਉੱਥੇ ਬਣਦੀਆਂ ਨੇ। ਨਾਲੇ ਤੁਸੀਂ ਇਹ ਦੇਖੋ ਤਰਲੋਚਨ ਸਿੰਘ ਜੀ ਕਿ ਕਿੰਨੀਆਂ ਮਠਿਆਈਆਂ ਨੇ ਜਿਹੜੀਆਂ ਜਦੋਂ ਕੋਈ ਤਿਉਹਾਰ ਆਉਂਦਾ ਬਣਦੀਆਂ ਨੇ। ਜਦੋਂ ਦੁੱਧ ਤੁਹਾਡੇ ਕੋਲ ਹੈ ਨਹੀਂ ਤਾਂ ਤੁਸੀਂ ਫਿਰ ਬਣਾ ਕੀ ਰਹੇ ਹੋ? ਇਹ ਤਾਂ ਦੇਖੋ, ਕੋਈ ਬੰਦਾ ਆਥੋਰਾਈਜ਼ਡ ਨਹੀਂ ਹੈਗਾ, ਪਰ ਕਈ ਜਰਨਲਿਸਟ ਜਿਹੜੇ ਹੈਗੇ ਨੇ, ਸਮਾਰਟ ਜਰਨਲਿਸਟ, ਉਹਨਾਂ ਨੇ ਇੱਕ ਦਿਨ ਵੀਡੀਓ ਦਿਖਾਈ, ਇੱਕ ਜਿਹੜੀ ਬੈਸਟ ਸਵੀਟ ਸ਼ਾਪ ਉੱਥੇ ਚਲੇ ਗਈ, ਉੱਥੇ ਪਨੀਰ ਦੇ ਪਕੌੜੇ ਲਏ ਤੇ ਪਨੀਰ ਨੂੰ ਕੱਢਿਆ ਤੇ ਉਹਦੇ ਤੇ ਤੁਸੀਂ ਕੋਈ ਲਿਕੁਇਡ ਪਾਓ ਨਾ, ਆਇਓਡੀਨ ਵਗੈਰਾ, ਤਾਂ ਉਹਦਾ ਰੰਗ ਬਦਲੀ ਹੋ ਜਾਂਦਾ। ਇੱਕ ਤੇ ਦੇਖ ਲਿਆ, ਦੂਜੇ ਦੂਜੇ ਕਿਸੇ ਰੈਸਟੋਰੈਂਟ ਤੇ ਚਲੇ ਗਏ, ਉੱਥੇ ਵੀ, ਤੀਸਰੇ ਨੇ ਕਿਸੇ ਦੇਖ ਲਿਆ ਵੀ ਇਹ ਤਾਂ ਉਹ ਫਿਰ ਉਹਦੇ ਨਾਲ ਔਖਾ ਹੋਣ ਲੱਗ ਗਿਆ ਕਿ ਤੁਸੀਂ ਇੱਥੇ ਜੀ ਪਕੌੜੇ ਖਾਣ ਆਏ ਹੋ ਕਿ ਪਕੌੜੇ ਟੈਸਟ ਕਰਨ ਆਏ ਹੋ? ਸੋ ਦੇਖੋ, ਜਿਹੜੇ ਅਵੇਅਰ ਸਿਟੀਜ਼ਨਸ ਹੈਗੇ ਆ, ਉਹ ਤਾਂ ਫਿਰ ਕਰਨਗੇ। ਹੁਣ ਇਹ ਇੱਦਾਂ ਤਾਂ ਹੈ ਨਹੀਂ ਕਿ ਤੁਸੀਂ ਜਿਹੜੀ ਹੈਗੀ ਹੈ ਘਰ ਬੈਠੇ ਤੁਹਾਨੂੰ ਕੋਈ ਸਟਾਰ ਲਾਊਗਾ। ਜੇ ਕੋਈ ਬੰਦੇ ਜਿਹਨੂੰ ਆਪਾਂ ਸਮਾਜ ਸੇਵੀ ਕਹਿੰਦੇ ਹਾਂ, ਕਹਿੰਦੇ ਤਾਂ ਉਹਨੂੰ ਹੀ ਹੈ ਨਾ ਜਿਹੜਾ ਕੋਈ ਸਮਾਜ ਦੇ ਵਿੱਚ ਕੰਮ ਕਰਦਾ।
ਨਹੀਂ, ਜਿਵੇਂ ਡਾਕਟਰ ਸਾਹਿਬ ਮੈਂ ਸ਼ੁਰੂ 'ਚ ਕਿਹਾ, ਇਹਦਾ ਮਤਲਬ ਫਿਰ ਇਹ ਜੰਗ ਤੇ ਕਿਤੇ ਖਤਮ ਹੋਣ ਵਾਲੀ ਨਹੀਂ?
ਨਹੀਂ, ਇਹ ਖਤਮ ਹੋਣ ਵਾਲੀ ਨਹੀਂ ਹੈ, ਇਹ ਖਤਮ ਹੋਣ ਵਾਲੀ ਨਹੀਂ ਹੈ। ਇਹ ਖਤਮ ਉਹੀ ਹੋਣੀ ਹੈ ਜਿਹੜੀ ਮੈਂ ਸਭ ਤੋਂ ਥੱਲੇ ਲਾਈਨ ਲਿਖਦਾ ਹੁੰਦਾ, ਮੇਰੀ ਹਰ ਲਿਖਤ ਦੇ ਥੱਲੇ ਲਿਖਿਆ ਹੁੰਦਾ, ਪੰਜਾਬ ਵਸੇਗਾ ਕੰਮ ਦੇ ਨਾਲ। ਜਿੱਦਣ ਆਪਾਂ ਕੰਮ ਕਰਾਂਗੇ, ਉਦਣ ਆਪਾਂ ਡੰਗਰ ਵੱਛਾ ਵੀ ਰੱਖਾਂਗੇ, ਅਸੀਂ ਸਬਜ਼ੀ ਵੀ ਆਪਣੀ ਲਾਵਾਂਗੇ ਤੇ ਉਦਣ ਅਸੀਂ ਦੁੱਧ ਵੀ ਆਪਣਾ ਹੀ ਪੀਵਾਂਗੇ ਤੇ ਸਬਜ਼ੀ ਵੀ ਆਪਣੀ ਪੀਵਾਂਗੇ, ਤੇ ਆਹ ਜਿਹੜੀਆਂ ਮਿਲਾਵਟਾਂ ਦੀਆਂ ਗੱਲਾਂ ਫਿਰ ਆਪਾਂ ਨਹੀਂ ਕਰਾਂਗੇ।
ਤੇ ਮਿਲਾਵਟੀ ਦੁੱਧ ਪੀਣ ਨਾਲ ਡਾਕਟਰ ਸਾਹਿਬ ਬਿਮਾਰੀਆਂ ਕਿਹੜੀਆਂ ਲੱਗ ਸਕਦੀਆਂ?
ਦੇਖੋ, ਬਿਮਾਰੀ ਤਾਂ ਛੋਟੀ ਤੋਂ ਛੋਟੀ ਲੈ ਕੇ ਵੱਡੀ ਤੋਂ ਵੱਡੀ ਤੱਕ ਕੋਈ ਵੀ ਤੁਹਾਨੂੰ ਲੱਗ ਸਕਦੀ ਹੈ। ਇਹਦੇ 'ਚ ਪਿੱਛੇ ਜਿਹੇ ਜਿਵੇਂ ਮੇਰੇ ਵੱਲੋਂ ਇੱਕ ਆਰਟੀਕਲ ਆਇਆ ਸੀਗਾ ਕਿ ਜਦੋਂ ਜਿੰਮ ਦੇ ਵਿੱਚ ਕਈ ਵਾਰੀ ਡੈਥਸ ਹੁੰਦੀਆਂ ਨੇ ਜਿਹੜੀਆਂ ਹੈਗੀਆਂ, ਇੱਕ ਤਾਂ ਬਹੁਤ ਵੱਡੀ ਗੱਲ ਸੀ ਕਿ ਉਹ ਪ੍ਰੋਟੀਨ ਜਿਹੜੀ ਹੈਗੀ ਹੈ, ਤੇ ਇਹਦੇ 'ਚ ਵੀ ਮੈਕਸੀਮਮ ਆਪਾਂ ਮੰਨ ਕੇ ਚੱਲਦੇ ਹਾਂ ਕਿ ਤੁਹਾਨੂੰ ਪ੍ਰੋਟੀਨ ਮਿਲਦੀ ਹੈ, ਕਿਉਂਕਿ ਬਾਡੀ ਨੂੰ ਜਦੋਂ ਬਿਲਟ ਅਪ ਕਰਨਾ ਹੁੰਦਾ ਉਦੋਂ ਤੁਹਾਨੂੰ ਪ੍ਰੋਟੀਨ ਹੀ ਚਾਹੀਦੀ ਹੁੰਦੀ ਹੈ। ਸੋ ਇਹਦੇ 'ਚ ਇਹ ਮੰਨਿਆ ਗਿਆ ਕਿ ਗੁਰਦੇ, ਹਾਰਟ ਦੀ ਬਿਮਾਰੀ ਤੇ ਜਿੱਥੇ ਜਿੱਥੇ ਤੁਸੀਂ ਕੈਮੀਕਲਸ ਪਾਏ ਆ ਉੱਥੇ ਉਹ ਕੈਮੀਕਲਸ ਦੇ ਨਾਲ ਤੁਹਾਨੂੰ ਕੈਂਸਰ, ਤੇ ਜਿਹੜੀਆਂ ਛੋਟੀਆਂ ਮੋਟੀਆਂ ਚੀਜ਼ਾਂ ਜਿਹਨੂੰ ਆਪਾਂ ਕਹਿੰਦੇ ਲਿਵਰ ਖਰਾਬ ਹੋ ਗਿਆ, ਤੁਹਾਨੂੰ ਪੀਲੀਆ ਹੋ ਗਿਆ ਜਾਂ ਤੁਹਾਨੂੰ ਟੱਟੀਆਂ ਉਲਟੀਆਂ ਲੱਗ ਜਾਂਦੀਆਂ ਨੇ, ਇਹ ਤਾਂ ਬੜੀਆਂ ਕਾਮਨ ਨੇ। ਫਿਰ ਇਹ ਹੈਗਾ ਕਿ ਡਿਲੂਸ਼ਨ ਨੂੰ ਅਸੀਂ ਪਰਾਂ ਨਹੀਂ ਕਰ ਸਕਦੇ, ਕਿਉਂਕਿ ਡਿਲੂਸ਼ਨ ਹੋਈ ਹੈ ਤਾਂ ਤੁਸੀਂ ਬੱਚੇ ਨੂੰ 6 ਮਹੀਨੇ ਤੱਕ ਤਾਂ ਤੁਸੀਂ ਦੁੱਧ ਪਿਲਾ ਰਹੇ ਹੋ। ਅਸੀਂ ਬਾਰ-ਬਾਰ ਇਹ ਗੱਲ ਕਹਿੰਦੇ ਹਾਂ ਕਿ ਮਾਂ ਦਾ ਦੁੱਧ ਪਿਲਾਉਣਾ, ਤੁਸੀਂ ਮਾਂ ਦਾ ਦੁੱਧ ਪਿਲਾਉਣਾ, ਤੇ ਮਾਂ ਦਾ ਦੁੱਧ ਆ ਕਿੱਥੋਂ ਰਿਹਾ? ਮਾਂ ਦਾ ਦੁੱਧ ਵੀ ਤਾਂ ਉੱਥੋਂ ਹੀ ਆ ਰਿਹਾ ਨਾ, ਕਿਸੇ ਪਾਸੇ ਘੁੰਮ ਕੇ ਹੀ ਆ ਰਿਹਾ ਨਾ ਉਹ। ਉਸ ਤੋਂ ਅੱਗੇ ਇੱਕ ਬਹੁਤ ਵੱਡੀ ਗੱਲ ਹੈ ਜਿਹੜੀ ਇਹ ਬੜਾ ਸੰਵੇਦਨਸ਼ੀਲ ਜਿਹਾ ਮੁੱਦਾ ਹੈਗਾ ਕਿ ਦੁੱਧ ਆ ਕਿੱਥੋਂ ਰਿਹਾ। ਚਲੋ ਮੰਨ ਵੀ ਲਓ ਤੁਸੀਂ ਡੰਗਰ ਪਸ਼ੂ ਆਪਣੇ ਰੱਖ ਲਏ ਤੇ ਉਹਨਾਂ ਨੂੰ ਜਿਹੜੇ ਪੱਠੇ ਆਪਾਂ ਪਾਉਂਦੇ ਹਾਂ, ਉਹ ਕੀ ਪਾ ਰਹੇ ਹਾਂ ਆਪਾਂ?
ਨਹੀਂ, ਫਿਰ ਇਹਦਾ ਮਤਲਬ ਕਸੂਰਵਾਰ ਜਿਹੜਾ ਦੁੱਧ ਪ੍ਰੋਡਕਟ ਕਰਦਾ ਉਹ ਵੀ ਕਸੂਰਵਾਰ ਨਹੀਂ ਗਾ, ਉਹਨੇ ਪੱਠੇ ਤੇ ਕਿਤੇ ਲੈਣੇ ਹੀ ਆ।
ਉਹ ਵੀ ਕਸੂਰਵਾਰ ਹੈ, ਜਿਹੜਾ ਅੱਗੋਂ ਵਰਤ ਰਿਹਾ ਉਹ ਵੀ ਕਸੂਰਵਾਰ ਹੈ, ਤੇ ਜਿਹੜਾ ਅੱਗੋਂ ਉਹਦੇ ਤੋਂ ਪ੍ਰੋਡਕਟ ਬਣਾ ਰਿਹਾ, ਤਿੰਨੇ ਕਸੂਰਵਾਰ ਨੇ। ਈਵਨ ਚੌਥਾ ਵੀ ਕਸੂਰਵਾਰ ਹੈ ਵੇਚਣ ਵਾਲਾ। ਤੇ ਜਾਣਕਾਰੀ ਤਾਂ ਹੈ ਨਹੀਂ ਕਿਸੇ ਨੂੰ। ਜਦੋਂ ਆਪਾਂ ਇਹ ਗੱਲ, ਜਦੋਂ ਅਸੀਂ ਤਾਂ ਹੀ ਅਸੀਂ ਹਮੇਸ਼ਾ ਜਦੋਂ ਬਿਮਾਰੀ ਦੀ ਗੱਲ ਕਰਦੇ ਹਾਂ ਨਾ, ਉਦੋਂ ਉਹਦੀ ਜੜ੍ਹ ਦੀ ਗੱਲ ਕਰਨ ਲੱਗਦੇ ਹਾਂ। ਜਦੋਂ ਆਪਾਂ ਜੜ੍ਹ ਦੀ ਗੱਲ ਕਰਦੇ ਹਾਂ ਫਿਰ ਆਪਾਂ ਫਸ ਜਾਂਦੇ ਹਾਂ, ਕਿਉਂਕਿ ਜਦੋਂ ਆਪਾਂ ਜੜ੍ਹ ਦੀ ਗੱਲ ਕੀਤੀ ਫਿਰ ਆਪਾਂ ਫਸ ਜਾਣਾ ਉਹਦੇ 'ਚ।
ਤੇ ਡਾਕਟਰ ਸਾਹਿਬ, ਆਪਾਂ ਮਠਿਆਈਆਂ ਤਾਂ ਚਲੋ ਛੱਡ ਦਿਓ ਵੀ ਅਵੋਇਡ ਕਰ ਲਾਂਗੇ, ਦਹੀਂ ਪਨੀਰ ਤਾਂ ਸਾਡੇ ਨਿੱਤ ਦਿਨ ਖਾਣ ਪੀਣ ਦੇ ਖਾਣੇ 'ਚ ਆਉਂਦਾ ਆ। ਇਹਦਾ ਮਤਲਬ ਵੀ ਅਸੀਂ ਦੁੱਧ ਦੇ ਨਾਲ ਪਨੀਰ ਤੇ ਦਹੀਂ ਜਿਹੜਾ ਆ ਉਹ ਵੀ ਜ਼ਹਿਰੀਲਾ ਹੀ ਖਾ ਰਹੇ ਹਾਂ।
ਤੇ ਫਿਰ ਜੇ ਆਪਾਂ ਆਪਣੀਆਂ ਸਾਰੀਆਂ ਉੱਪਰੋਂ ਲੈ ਕੇ ਥੱਲੇ ਤੱਕ, ਜਹਾਜ਼ ਤੋਂ ਲੈ ਕੇ ਤੇ ਥੱਲੇ ਸਾਈਕਲ ਤੱਕ ਲਿਖਿਆ ਹੋਇਆ ਨੋ ਫਾਰਮਰ ਨੋ ਫੂਡ, ਤੇ ਫਿਰ ਫਾਰਮਰ ਕਿੱਥੇ ਹੈ? ਸਵਾਲ ਤਾਂ ਇੱਥੇ ਆਣ ਕੇ ਟਿਕ ਜਾਣਾ, ਇੱਥੇ ਆਣ ਕੇ ਕਿ ਭਾਈ ਸਾਹਿਬ, ਨਾ ਤੁਹਾਡੇ ਕੋਲ ਮੱਝ, ਨਾ ਤੁਹਾਡੇ ਕੋਲ ਗਾਂ। ਜਿਹੜੀ ਮੱਝ ਗਾਂ ਹੈਗੀ ਆ, ਉਹਨੂੰ ਜਿਹੜੇ ਤੁਸੀਂ ਪੱਠੇ ਪਾਏ, ਪੱਠੇ ਜਿਹੜੇ ਤੁਸੀਂ ਪਾਏ, ਉਹਦੇ 'ਚ ਕੈਮੀਕਲ ਕਿੰਨਾ ਪਾਇਆ ਸੀ? ਤੇ ਫਿਰ ਗੱਲ ਕਿੱਥੇ ਜਾਣੀ? ਕੱਲਾ ਦੁੱਧ ਦੀ ਗੱਲ ਨਹੀਂ, ਫਿਰ ਅੱਗੋਂ ਨਾਲ ਨਾਲ ਹੀ ਤੁਹਾਡੀ ਆ ਜਾਣੀ ਸਬਜ਼ੀ ਵੀ ਆ ਜਾਣੀ ਹੈ ਵਿੱਚੇ, ਤੁਹਾਡੀ ਕਣਕ ਚਾਵਲ ਵੀ ਵਿੱਚੇ।
ਪਰ ਜਿਵੇਂ ਤੁਸੀਂ ਦੱਸ ਰਹੇ ਜੇ ਸਾਰਾ ਕੁਛ, ਇਹਦਾ ਮਤਲਬ ਫਿਰ ਜਿਹੜੇ ਜਿਨ੍ਹਾਂ ਲੋਕਾਂ ਨੇ ਇਹਨੂੰ ਰੋਕਣਾ, ਹੈਲਥ ਡਿਪਾਰਟਮੈਂਟ ਨੇ, ਇਹਦਾ ਮਤਲਬ ਉਹਨਾਂ ਨੂੰ ਪਤਾ ਵੀ ਇਹ ਤਾਂ ਪੋਸੀਬਲ ਨਹੀਂ ਰੋਕਣਾ, ਉਹ ਵੀ ਅੱਖਾਂ ਮੀਟ ਕੇ ਬੈਠੇ ਨੇ।
ਨਹੀਂ, ਉਹ ਇਦਾਂ ਹੁੰਦਾ ਨਾ ਕਿ ਇਹ ਮੁੱਦਾ ਇਸ ਕਰਕੇ ਮੈਂ ਸੰਵੇਦਨਸ਼ੀਲ ਕਿਹਾ ਕਿਉਂਕਿ ਇਹ ਘਰ ਤੋਂ ਸ਼ੁਰੂ ਹੋ ਜਾਂਦਾ ਤੇ ਐਡਮਿਨਿਸਟ੍ਰੇਸ਼ਨ ਤੱਕ ਪਹੁੰਚਦਾ। ਸਾਰਿਆਂ ਨੇ ਘਰ ਤੁਸੀਂ ਪ੍ਰੋਡਿਊਸ ਕੀ ਕੀਤਾ, ਫਿਰ ਕਿਸੇ ਬਣਾਉਣ ਵਾਲਾ ਕੌਣ ਆ ਗਿਆ, ਬਣਾਉਣ ਵਾਲਾ ਜਿਹੜਾ ਹੈਗਾ ਫਿਰ ਵੇਚਣ ਵਾਲਾ ਆ ਗਿਆ, ਉਹਨਾਂ ਦੇ ਉੱਤੇ ਤੁਹਾਡਾ ਸੁਪਰਵਾਈਜ਼ਰ ਕੌਣ ਸੀ? ਤੇ ਸਾਰੇ ਤੇ ਪੰਜਾਬੀ 'ਚ ਜੇ ਉਹਨੂੰ ਦੂਜੇ ਪਾਸੇ ਕਹਿਣਾ ਹੋਵੇ, ਫਿਰ ਤਾਂ ਅਸੀਂ ਕਹਾਂਗੇ ਵੀ ਚੋਰ ਕੁੱਤੀ ਸਾਰੇ ਰਲੇ ਹੋਏ ਆ। ਕਿਸਾਨਾਂ ਨੂੰ ਤੁਸੀਂ ਕਹਿ ਕੇ ਦੇਖ ਲਓ ਕਿ ਤੁਸੀਂ ਨਾ ਖਾਦ ਪਾਓ, ਉਹ ਕਹਿੰਦਾ ਕਹਿੰਦਾ ਜੀ ਫਿਰ ਸਾਡੀ ਜਿਹੜੀ ਹੈਗੀ ਆ ਉਹ ਝਾੜ ਨਹੀਂ ਹੁੰਦਾ। ਤਾਂ ਹੀ ਉਸ
ਉਹਦੀ ਵੀ ਮਜਬੂਰੀ ਹੈ, ਕੀ ਕਰੇ ਉਹ?
ਨਹੀਂ, ਮਜਬੂਰੀ ਨਹੀਂ ਨਾ ਹੈਗੀ। ਮਜਬੂਰੀ ਦੱਸਣ ਲੱਗਿਆ ਨਾ ਤੁਹਾਨੂੰ ਕਿ ਜਿਹੜੀ ਅਸੀਂ ਰੈਲੀ ਕੀਤੀ ਸੀ, ਉਹਦਾ ਸਭ ਤੋਂ ਅਟਰੈਕਟਿਵ ਜਿਹੜਾ ਸਲੋਗਨ ਸੀਗਾ, ਉਹ ਸੀਗਾ ਕਿ ਜੇ ਤੁਹਾਡੇ 'ਚ ਇਨਸਾਨੀਅਤ ਹੈ, ਜੋ ਆਪ ਖਾਂਦੇ ਹੋ ਉਹੀ ਖਿਲਾਓ ਲੋਕਾਂ ਨੂੰ।
ਬਿਲਕੁਲ ਹੈਗਾ ਸੀ ਤੁਹਾਡਾ।
ਹਾਂ, ਇਹੀ ਉਹਦੇ ਖਿੱਚ ਦਾ ਸਭ ਤੋਂ ਵੱਡਾ। ਵੈਸੇ ਤਾਂ ਮੇਰੇ ਕੋਲ 20-25 ਸੀਗੇ ਸਲੋਗਨ ਮੇਰੇ ਹੱਥ ਦੇ ਬਣਾਏ ਹੋਏ ਸੀਗੇ। ਲੇਕਿਨ ਉੱਥੇ ਫਿਰ ਸਵਾਲ ਖੜਾ ਹੋ ਗਿਆ।
ਇੱਕ ਇਹ ਵੀ ਸੀ ਹੈਗਾ, ਜਿਨ੍ਹਾਂ ਮਿਲਾਵਟ ਦੀ ਖੁਆਈ, ਉਹਨਾਂ ਸਮਾਜ ਤੋਂ ਦੂਰੀ ਪਾਈ। ਜਿਸ ਨੇ ਟੀਕਿਆਂ ਵਾਲਾ ਦੁੱਧ ਪਿਲਾਇਆ, ਆਉਣ ਵਾਲੀ ਸੰਤਾਨ ਨੂੰ ਬਾਂਝ ਬਣਾਇਆ।
ਬਾਂਝ ਬਣਾਇਆ, ਹਾਂ। ਤੇ ਫਿਰ ਇਹ ਆ ਜਿਹੜਾ ਇੱਕ ਕਾਰਨ ਆਪਾਂ ਬਣੇ ਬਾਂਝ, ਚਲੋ ਬੰਦੇ ਦਾ ਅਜੇ ਤੱਕ ਅਸੀਂ ਥੋੜਾ ਜਿਹਾ ਬਾਅਦ ਚ ਗੱਲ ਕਰਦੇ ਹਾਂ। ਆ ਘੁੱਗੀਆਂ, ਕਬੂਤਰ, ਕਾਂ ਕਿਉਂ ਮਰ ਗਏ, ਗਿਰਝਾਂ ਕਿਉਂ ਮਰ ਗਈਆਂ? ਆਪਾਂ ਦੇਖੀ ਹੋਈਆਂ ਛੋਟੇ ਹੁੰਦਿਆਂ ਸਾਰਿਆਂ ਨੇ, ਕਿਉਂਕਿ ਇਹ ਜਿਹੜੀਆਂ ਮੈਡੀਸਿਨਸ ਸੀਗੀਆਂ, ਜਿਹੜੀਆਂ ਹੈਗੀਆਂ ਨੇ ਵਰਤ ਵਰਤ ਕੇ, ਭਾਵੇਂ ਅਜੇ ਤੱਕ ਇਹ ਮੰਨਿਆ ਜਾਂਦਾ ਹੈ ਕਿ ਜਿਹੜੀ ਆਕਸੀਟੋਸਿਨ ਹੈਗਾ ਮੱਝਾਂ ਨੂੰ ਪਸਮਾਉਣ ਵਾਸਤੇ ਅਸੀਂ ਲਾਉਂਦੇ ਹਾਂ। ਕੁਝ ਐਕਸਪਰਟ ਕਹਿੰਦੇ ਆ ਕਿ ਇਹ ਸ਼ਾਇਦ ਜਦੋਂ ਆਪਾਂ ਉਬਾਲਦੇ ਹਾਂ ਦੁੱਧ ਥੋੜਾ ਘੱਟ ਜਾਂਦਾ ਵਿੱਚੋਂ ਜਾਂ ਉਹ ਖਤਮ ਹੋ ਜਾਂਦਾ, ਇਦਾਂ ਇਦਾਂ ਵੀ ਕਹਿੰਦੇ ਆ। ਚਲੋ ਉਹ ਵੀ ਮੰਨ ਲਓ, ਲੇਕਿਨ ਫਿਰ ਵੀ ਉਹ ਤੁਹਾਡੀ ਇੱਕ ਸੀਰੀ ਦੇ ਵਿੱਚ ਤਾਂ ਹੈਗਾ। ਜਦੋਂ ਕੱਚਾ ਦੁੱਧ ਪੀ ਲਿਆ ਤਾਂ, ਜਾਂ ਤੁਸੀਂ ਬਹੁਤ ਜ਼ਿਆਦਾ ਲਾਤਾ ਤੇ ਇਹ ਜਿਹੜੇ ਆਕਸੀਟੋਸਿਨ ਭਾਵੇਂ ਬੈਨ ਕੀਤੇ ਹੋਏ ਆ, ਲੇਕਿਨ ਮੱਝਾਂ ਤੇ ਅਜੇ ਵੀ ਪਸਮਾਈਆਂ ਜਾਂਦੀਆਂ ਨੇ।
ਹੂੰ ਹੂੰ
ਤੋ ਇਸ ਕਰਕੇ ਨਾ ਇਹ ਜਿਹੜਾ ਬਾਂਝਪਨ ਹੈਗਾ, ਜਦੋਂ ਆਪਾਂ ਗੱਲ ਕਰਨੀ ਹੈ ਤਾਂ ਬਾਂਝਪਨ ਦੇ ਵਿੱਚੋਂ ਇਹ ਜਿਹੜੇ ਇੰਜੈਕਸ਼ਨਸ ਹੈਗੇ ਆ ਤੇ ਕੈਮੀਕਲਸ ਹੈਗੇ ਆ, ਇਹ ਨੰਬਰ 1 ਤੇ ਆ ਜਾਂਦੇ ਆ। ਬਾਂਝਪਨ ਦਾ ਇੱਕ ਜਿਹੜਾ ਰੀਜ਼ਨ ਅੱਜ ਦੀ ਡੇਟ ਦੇ ਵਿੱਚ ਬਣਿਆ ਹੋਇਆ ਹੈ, ਉਹ ਇਹੀ ਹੈ ਕਿ ਤੁਹਾਡਾ ਸਪਰਮ ਕਾਊਂਟ ਘਟਿਆ।
ਹੂੰ ਹੂੰ
ਸਪਰਮ ਕਾਊਂਟ ਘਟਿਆ ਕਿਉਂ? ਪਹਿਲਾ ਪਾਰਟ ਤਾਂ ਤੁਹਾਡਾ ਇਹੀ ਆ ਗਿਆ ਕਿ ਬੰਦਿਆਂ ਦੇ ਵਿੱਚ ਜਿਹੜਾ ਹੈਗਾ ਉਹ ਸਪਰਮ ਕਾਊਂਟ ਘਟਿਆ ਕਿ ਤੁਹਾਡੇ ਕੋਲ ਕੈਮੀਕਲਸ ਆ ਗਏ, ਤੁਹਾਡੇ ਕੋਲ ਡਰੱਗਸ ਆ ਗਈਆਂ ਨਸ਼ੇ ਵਾਲੀਆਂ, ਤੁਹਾਡੇ ਕੋਲ ਇਹ ਜਿਹੜਾ ਤੁਹਾਡਾ ਲਾਈਫ ਸਟਾਈਲ ਆ ਗਿਆ ਤੇ ਆਹ ਐਕਸਟਰਾ ਜਿਹੜੀ ਮਿਲਾਵਟਾਂ ਵਾਲੀਆਂ ਚੀਜ਼ਾਂ ਤੁਸੀਂ ਖਾਂਦੇ ਹੋ। ਇਸੇ ਤਰ੍ਹਾਂ ਹੀ ਕੁੜੀਆਂ ਦੇ ਵਿੱਚ ਪ੍ਰੋਬਲਮ ਆ ਰਹੀ ਹੈ, ਉਹ ਜਿਹੜੇ ਐਗ ਹੈਗੇ ਆ ਉਹ ਬਣ ਨਹੀਂ ਰਹੇ, ਉਹ ਨਹੀਂ ਬਣ ਰਹੇ, ਉਹਦਾ ਕਾਰਨ ਇਹੀ ਹੈ। ਫਿਰ ਅੱਗੋਂ ਆ ਜਾਂਦਾ ਕੈਮੀਕਲਸ ਹੈਗੇ ਆ, ਤੁਸੀਂ ਐਕਸਟਰਾ ਜੰਕ ਫੂਡ ਜਾਂ ਤੁਸੀਂ ਮਿਲਾਵਟ ਵਾਲਾ ਫੂਡ ਖਾਧਾ, ਤੁਹਾਡਾ ਸਿਸਟਮ ਹੀ ਅੰਦਰੋਂ ਚੇਂਜ ਹੋਈ ਜਾ ਰਿਹਾ।
ਹੂੰ ਹੂੰ
ਸੋ ਇਸ ਕਰਕੇ ਨਾ ਇਹ ਇੱਕ ਸਰਕਲ ਬਣਿਆ ਹੋਇਆ। ਇਸ ਸਰਕਲ ਨੂੰ ਜਦੋਂ ਆਪਾਂ ਤੋੜਨਾ ਹੈ ਤਾਂ ਫਿਰ ਬਾਬੇ ਨਾਨਕ ਦੀ ਧੁਰੀ ਤੇ ਸਾਨੂੰ ਜਾਣਾ ਪਊਗਾ।
ਫਿਰ ਡਾਕਟਰ ਸਾਹਿਬ, ਜੇ ਦੁੱਧ ਦੀ ਮਿਲਾਵਟ ਬਾਰੇ ਕੋਈ ਸੈਂਪਲ ਨਹੀਂ ਲੈਂਦਾ, ਨਾ ਮਾਤਰ ਲੈਂਦੇ ਨੇ, ਫਾਰਮੈਲਿਟੀ ਕਰਦੇ ਨੇ, ਤੇ ਇਹਦਾ ਮਤਲਬ ਸ਼ਰਾਬ ਤੇ ਮਿਲਾਵਟੀ ਫਿਰ ਸ਼ਰੇਆਮ ਹੀ ਵੇਚੀ ਜਾ ਰਹੀ ਹੈ। ਕਦੀ ਕਦੀ ਸੁਣਿਆ ਹੀ ਨਹੀਂਗਾ ਵੀ ਸ਼ਰਾਬ ਦਾ ਵੀ ਕਿਤੇ ਸੈਂਪਲ ਲਿਆ ਕਿਸੇ ਨੇ।
ਉਹ ਤਾਂ ਤੁਹਾਨੂੰ ਦੱਸਿਆ ਕਿ ਫਿਰ ਉਹ ਅਕਤੂਬਰ 'ਚ ਮੈਂ ਹੀ ਭਰਿਆ ਔਰ ਪਹਿਲੀ ਵਾਰੀ ਅਸੀਂ ਪੰਜਾਬ ਨੂੰ ਸ਼ੋਅ ਕੀਤਾ ਕਿ ਇਹ ਸੈਂਪਲ ਵੀ ਭਰੇ ਜਾ ਸਕਦੇ ਨੇ। ਤੁਹਾਨੂੰ ਦੱਸਿਆ ਉੱਥੇ ਲੜਾਈ ਹੋਈ ਬੜੀ, ਐਕਸਾਈਜ਼ ਕਮਿਸ਼ਨਰ ਮੇਰੇ ਨਾਲ ਬਹੁਤ ਬੜੀ ਵੱਡੀ ਵੱਡੀਆਂ ਖਬਰਾਂ ਲੱਗੀਆਂ। ਜੇ ਕਦੀ ਤੁਸੀਂ AI ਤੇ ਪਾ ਕੇ ਦੇਖੋ ਨਾ, ਤੇ ਤੁਹਾਨੂੰ ਉੱਥੇ ਲੱਗਣ ਲੱਗਾ ਕਿ ਹਾਂ, ਪੰਜਾਬ ਦੇ ਵਿੱਚ ਸੈਂਪਲ ਭਰਿਆ ਗਿਆ ਸੀ ਤੇ ਐਕਸਾਈਜ਼ ਡਿਪਾਰਟਮੈਂਟ ਨਾਲ ਕਾਫੀ ਲੜਾਈ ਹੋਈ ਸੀ। ਉਹ ਮੇਰੀ ਸੀਗੀ ਲੜਾਈ ਉੱਥੇ। ਮੈਂ ਅਸਲ 'ਚ ਇਹ ਗੱਲ ਕਹਿ ਰਿਹਾ ਸੀਗਾ ਕਿ ਉਦੋਂ ਵੀ ਮੈਂ ਆਪਣੇ ਜਿਹੜੇ ਮੇਰੇ ਨਾਲ ਫੂਡ ਸੇਫਟੀ ਆਫੀਸਰ ਸੀ ਜਾਂ ਅਸਿਸਟੈਂਟ ਫੂਡ ਕਮਿਸ਼ਨਰ ਸੀ, ਮੈਂ ਉਹਨਾਂ ਨੂੰ ਇੱਕੋ ਗੱਲ ਕਹੀ, ਮੈਂ ਕਿਹਾ ਯਾਰ ਤੁਸੀਂ ਨਾ ਪ੍ਰੋਬਲਮ ਇਹ ਹੈਗੀ ਹੈ ਕਿ ਤੁਸੀਂ ਛੋਟੇ ਛੋਟਿਆਂ ਨੂੰ ਫੜਨ ਦੀ ਕੋਸ਼ਿਸ਼ ਕਰਦੇ ਹੋ ਤੇ ਫੜਦੇ ਵੀ ਤੁਸੀਂ ਉਦੋਂ ਹੋ ਜਦੋਂ ਤਿਉਹਾਰ ਹੁੰਦਾ, ਬਾਕੀ ਸਾਰਾ ਸਾਲ ਕਿੱਥੇ ਹੁੰਦੇ ਆਪਾਂ? ਮਤਲਬ ਉਹਦਾ ਮਤਲਬ ਇਹ ਵੀ ਨਹੀਂ ਨਿਕਲਦਾ ਹੁੰਦਾ ਕਿ ਤੁਸੀਂ ਹਰ ਵਾਰੀ ਸੈਂਪਲ ਹੀ ਭਰਨੇ ਨੇ। ਤੁਸੀਂ ਕੋਈ ਉਹਨਾਂ ਦੀ ਮੀਟਿੰਗਸ ਕੀਤੀਆਂ ਨੇ, ਕੋਈ ਅਵੇਅਰਨੈਸ ਉਹਨਾਂ ਦੇ ਵਿੱਚ ਕੀਤੀ ਹੈ ਕਿ ਤੁਸੀਂ ਘੱਟੋ ਘੱਟ ਯਾਰ ਆਪਣੇ ਨਿਆਣੇ, ਕਿਉਂਕਿ ਜੇ ਮੈਂ ਕੋਈ ਚੀਜ਼ ਖਾ ਰਿਹਾ ਜਾਂ ਖਵਾ ਰਿਹਾ, ਇਨਡਾਇਰੈਕਟਲੀ ਉਹ ਦੂਜੇ ਵੀ ਤਾਂ ਖਾ ਹੀ ਰਹੇ, ਤੁਹਾਡੇ ਘਰ ਦੇ ਵੀ ਤਾਂ ਖਾ ਰਹੇ ਜਾਂ ਸਾਡੇ ਘਰ ਦੇ ਆਪਣੇ ਵੀ ਤਾਂ ਖਾ ਹੀ ਰਹੇ ਹੈ।
ਤੇ ਡਾਕਟਰ ਸਾਹਿਬ, ਦੁੱਧ ਦਾ ਬਦਲ ਵੀ ਹੈਗਾ ਕੋਈ?
ਨਹੀਂ, ਦੁੱਧ ਦਾ ਐਜ਼ ਸੱਚ ਕੋਈ ਬਦਲ ਨਹੀਂ ਲੱਭਣਾ ਤੁਹਾਨੂੰ। ਜਿਹੜਾ ਲੱਭੇਗਾ ਉਹ ਫਿਰ ਬਹੁਤ ਹੀ ਉਹਦੇ ਰਿਜ਼ਲਟਸ ਉਹ ਨਹੀਂ ਨਿਕਲ ਸਕਦੇ ਵਿੱਚੋਂ। ਚਾਹੇ ਪਹਿਲੀ ਗੱਲ ਤਾਂ ਹੈਗਾ ਕਿ ਉਹਦੇ 'ਚ ਇੰਗਰੀਡੀਐਂਟਸ ਜਿਹੜੇ ਹੈਗੇ ਆ, ਜਦੋਂ ਆਪਾਂ ਆਪਣੇ ਸਿਸਟਮ ਨੂੰ ਵੈਸੇ ਬੇਈਮਾਨ ਸਿਸਟਮ ਵਾਲੇ, ਮੈਂ ਸਾਰਿਆਂ ਨੂੰ ਨਹੀਂ ਕਹਿ ਰਿਹਾ, ਪਰ ਬਹੁਤੇ ਜਦੋਂ ਮੈਜੋਰਟੀ ਨੂੰ ਆਪਾਂ ਵਰਡ ਯੂਜ਼ ਕਰਦੇ ਹਾਂ ਫਿਰ ਉਸ ਨੂੰ ਸਾਰੇ ਕਹਿਣ ਲੱਗ ਜਾਂਦੇ ਵਰਡ, ਤੇ ਜਦੋਂ ਤੁਹਾਡਾ ਉਹਦੇ 'ਚ ਕੁਆਲਿਟੀ ਮੇਨਟੇਨ ਨਹੀਂ ਹੋ ਰਹੀ। ਆ ਤੁਹਾਡੇ ਆਏ ਨਹੀਂ ਸੀਗੇ ਕੁਝ ਸਪਲੀਮੈਂਟਸ ਜਿਹੜੇ ਹੈਗੇ ਆ ਬੱਚਿਆਂ ਦੇ, ਮੈਂ ਚਲੋ ਹੁਣ ਨਾਮ ਤਾਂ ਨਹੀਂ ਲੈਣਾ ਚਾਹਾਂਗਾ, ਜਿਨ੍ਹਾਂ ਬਾਰੇ ਇਹ ਆਇਆ ਸੀਗਾ ਕਿ ਇਹਦੇ 'ਚ ਆਹ ਚੀਜ਼ ਬਹੁਤ ਜ਼ਿਆਦਾ, ਇਹਦੇ 'ਚ ਆਹ ਚੀਜ਼ ਬਹੁਤ ਜ਼ਿਆਦਾ। ਈਵਨ ਤੁਸੀਂ ਦੁੱਧ ਦੇ ਨਾਲ ਨਾਲ ਆਪਾਂ ਜਿਹੜੀ ਸਬਜ਼ੀ ਵੀ ਤੇ ਖਾ ਰਹੇ ਹਾਂ, ਉਹ ਵੀ ਤਾਂ ਆਰਟੀਫਿਸ਼ੀਅਲ।
ਮੈਂ ਉਹੀ ਆਉਣ ਲੱਗਾ ਵੀ ਕਣਕ, ਸਬਜ਼ੀਆਂ, ਦਾਲਾਂ, ਫਰੂਟ, ਤੁਸੀਂ ਨਾਲ ਦੁੱਧ ਕਹਿ ਤਾ, ਫਿਰ ਬੰਦਾ ਖਾਵੇ ਕੀ, ਵਰਤ ਰੱਖ ਲੇ?
ਫਰੂਟ, ਨਹੀਂ, ਬੰਦਾ ਸਭ ਕੁਝ ਖਾਵੇ, ਲੇਕਿਨ ਜੋ ਆਪ ਖਾਂਦਾ ਫਿਰ ਉਹੀ ਲੋਕਾਂ ਨੂੰ ਖਵਾਵੇ। ਇਹ ਸਾਰਿਆਂ ਤੇ ਲਾਗੂ ਹੁੰਦਾ, ਇਕੱਲੇ ਇਕੱਲੇ ਡਾਕਟਰੀ ਕਿੱਤੇ ਤੇ ਜਾਂ ਇਕੱਲੇ ਕਿਸਾਨ ਤੇ ਤਾਂ ਲਾਗੂ ਹੋਣਾ ਨਹੀਂ, ਇਹ ਤੇ ਸਾਰਿਆਂ ਤੇ ਲਾਗੂ ਹੋਣਾ। ਡੇਅਰੀ ਵਾਲਿਆਂ ਦੇ ਵੀ ਉੱਤੇ ਲਾਗੂ ਹੋਣਾ, ਤੁਹਾਡੇ ਮਠਿਆਈਆਂ ਵਾਲਿਆਂ ਦੇ ਉੱਤੇ ਵੀ ਲਾਗੂ ਹੋਣਾ, ਤੁਹਾਡੇ ਫੈਕਟਰੀਜ਼ ਜਿਹੜੀਆਂ ਚਲਾਉਂਦੇ ਨੇ ਉਹਨਾਂ ਦੇ ਉੱਤੇ ਵੀ ਲਾਗੂ ਹੋਣਾ। ਕੋਈ ਵੀ ਮੁਲਾਜ਼ਮ, ਛੋਟਾ ਹੋਵੇ ਚਾਹੇ ਵੱਡਾ ਹੋਵੇ, ਚਾਹੇ ਉਹ ਕਰਮਚਾਰੀ ਹੋਵੇ ਚਾਹੇ ਅਧਿਕਾਰੀ ਹੋਵੇ, ਜੇ ਉਹ ਕਰਨ ਲੱਗ ਜਾਣ ਤੇ ਜੋ ਹੁਣ ਦੀ ਘੜੀ ਆਪਾਂ ਕਹਿੰਦੇ ਹਾਂ ਕਿ ਪੋਲੀਟੀਸ਼ੀਅਨ ਕਰਦੇ ਆ, ਉਹ ਵੀ ਨਹੀਂ ਕਰ ਪਾਉਣਗੇ। ਜੋ ਅਸੀਂ ਇਹ ਗੱਲ ਕਹਿੰਦੇ ਹਾਂ ਕਿ ਮਿਲਾਵਟਖੋਰੀ ਵਾਲੇ ਕਰਦੇ ਆ, ਉਹ ਵੀ ਨਹੀਂ ਕਰ ਪਾਉਣਗੇ। ਜੇ ਮੈਂ ਆਪਣੇ ਘਰੋਂ ਕਦੀ ਨਿਕਲਣਾ ਹੀ ਨਹੀਂ। ਹੁਣ ਤੁਸੀਂ ਦੇਖੋ ਨਾ, ਜਿਹੜੀਆਂ ਇਹ ਸੈਂਪਲ ਭਰਨ ਦੀਆਂ ਪਾਵਰਾਂ ਤਾਂ ਫੂਡ ਸੇਫਟੀ ਆਫੀਸਰ ਕੋਲ ਨੇ ਤੇ ਡੰਡਾ ਰੱਖਿਆ ਹੋਇਆ ਹੈਲਥ ਡਿਪਾਰਟਮੈਂਟ ਦੇ ਉੱਤੇ।
ਫਿਰ ਹੈਲਥ ਡਿਪਾਰਟਮੈਂਟ ਕੀ ਕਰੇ ਉੱਥੇ? ਇਸੇ ਤਰ੍ਹਾਂ ਹੈਲਥ ਡਿਪਾਰਟਮੈਂਟ ਨੂੰ ਕੋਈ ਸਜ਼ਾ ਦੇਣ ਦੀ ਪਾਵਰ ਨਹੀਂ ਹੈਗੀ। ਸਜ਼ਾ ਵਾਲੀ ਜੇ ਡਿਲੂਸ਼ਨ ਆਪਾਂ ਗੱਲ ਕੀਤੀ ਸੀ ਨਾ, ਸਿੰਪਲ ਡਿਲੂਸ਼ਨ ਹੋਵੇ ਤਾਂ ਇਹ ADC ਜਿਹੜਾ ਜੀ ਹੁੰਦਾ ਉਹਦੀ ਕੋਰਟ 'ਚ ਲੱਗਦਾ ਕੇਸ। ਹੁਣ ਇਹ ADC ਜੀ ਨੂੰ ਕੀ ਪਤਾ ਵੀ ਇਹ ਦੁੱਧ ਹੈ ਕੀ ਹੈ। ਉਸ ਤੋਂ ਉੱਪਰ ਵਾਲਾ ਹੋਵੇ ਤਾਂ ਫਿਰ ਉਹ ਕੋਰਟ।
ਸਜ਼ਾ ਕਿੰਨੀ ਕੁ ਹੈ, ਜਿਵੇਂ ਤੁਸੀਂ ਦੱਸਿਆ ਫੂਡ ਸੇਫਟੀ ਐਕਟ?
ਸਜ਼ਾ 6 ਮਹੀਨੇ ਤੋਂ ਲੈ ਕੇ 10 ਕੁ ਸਾਲ ਤੱਕ ਸਜ਼ਾ ਹੈਗੀ ਹੈ।
ਅੱਛਾ, ਹੈਗੀ ਸਜ਼ਾ।
ਹਾਂਜੀ, 1 ਲੱਖ ਰੁਪਏ ਦਾ ਜੁਰਮਾਨਾ ਵੀ ਹੈਗਾ, ਪਰ ਉਹ ਹੋਇਆ ਨਹੀਂ ਕਦੀ।
ਵੈਸੇ ਐਵਰੇਜ ਤੁਸੀਂ ਕਿਤੇ ਦੇਖਿਆ ਵੀ ਸੈਂਪਲ ਕਿੰਨੇ ਕੁ ਭਰੇ ਜਾਂਦੇ ਨੇ?
ਨਾ, ਉਹ ਤਾਂ ਮੇਰੇ ਹਿਸਾਬ ਨਾਲ ਤਾਂ ਜੋ ਮੇਰੀ ਨੌਲੇਜ ਹੈਗੀ ਹੈ ਜਾਂ ਜੋ ਮੇਰਾ ਆਪਣਾ ਪ੍ਰੈਕਟੀਕਲ ਐਕਸਪੀਰੀਅੰਸ ਹੈ, ਉਹ ਤਾਂ ਦੇਖੋ ਜਿੱਥੇ ਕੋਈ ਐਕਟਿਵ ਬੰਦੇ ਹੈਗੇ ਆ, ਜਿਵੇਂ ਮੈਂ ਸਿਰਫ ਆਪਣੀ ਤੁਹਾਨੂੰ, ਕਿਉਂਕਿ ਮੈਂ ਸਿਵਲ ਸਰਜਨ ਰਿਹਾ 4 ਮਹੀਨੇ, ਮੈਂ ਉਹਦੀ ਤੁਹਾਡੇ ਨਾਲ ਗੱਲ ਕਰ ਸਕਦਾ ਕਿ ਉਹ ਅਸੀਂ ਮੋਟੇ-ਮੋਟੇ ਬੰਦਿਆਂ ਦੇ ਸੈਂਪਲਸ ਭਰੇ। ਇਸ ਕਰਕੇ ਲੋਕਾਂ ਨੂੰ ਯਾਦ ਕਰਾਉਣ ਵਾਸਤੇ ਕਿ ਜੇ ਮੋਟਿਆਂ ਦੇ ਭਰ ਸਕਦੇ ਆ ਤਾਂ ਛੋਟਿਆਂ ਦੇ ਭਰ ਹੀ ਸਕਦੇ ਨੇ। ਅਤੇ ਛੋਟਿਆਂ ਬਾਰੇ ਮੈਂ ਸਿਰਫ ਇੱਕੋ ਹੀ ਗੱਲ ਉਹਨਾਂ ਨੂੰ ਕਹਿੰਦਾ ਹੁੰਦਾ ਸੀ, ਜਿਵੇਂ ਹੁਣ ਫਾਜ਼ਿਲਕਾ ਸੀਗਾ ਮੈंने, ਤਾਂ ਬਹੁਤ ਸਾਰੇ ਨਾ ਲੋਕ ਮੇਰੇ ਕੋਲ ਆ ਕੇ ਕਹਿੰਦੇ ਡਾਕਟਰ ਸਾਹਿਬ ਗਰੀਬ ਜਿਹਾ ਇਲਾਕਾ ਹੈ, ਤਾਂ ਮੈਂ ਇੱਕੋ ਹੀ ਗੱਲ ਕਹਿੰਦਾ ਹੁੰਦਾ ਵੀ ਘੱਟ ਖਾ ਲਓ, ਗੁਣਵੱਤਾ ਵਧਾ ਲਓ, ਥੋੜ੍ਹਾ ਖਾ ਲਓ। ਇਹ ਸਲੋਗਨ ਦਾ ਵੀ ਇੱਕ ਹਿੱਸਾ ਸੀਗਾ ਕਿ ਘੱਟ ਖਾਓ, ਗੁਣਵੱਤਾ ਵਧਾਓ। ਉਹ ਉੱਥੇ ਵੀ ਇਹੀ ਸਟੋਰੀ ਹੈ। ਔਰ ਇਹ ਸਟੋਰੀ ਜਿਹੜੀ ਹੈਗੀ ਹੈ ਤਰਲੋਚਨ ਸਿੰਘ ਜੀ, ਇਹ ਸਿਰਫ ਖਾਣ ਪੀਣ ਤੱਕ ਸੰਬੰਧਿਤ ਨਹੀਂ ਹੈ, ਇਹ ਹਰ ਸਿਸਟਮ ਵਿੱਚ ਹੈ। ਪਰ ਆਪਣੀ ਪ੍ਰੋਬਲਮ ਹੈਗੀ ਹੈ ਕਿ ਅਸੀਂ ਨਾ ਰੇਹੜੀ ਮਾਰਕੀਟ ਨੂੰ ਬਹੁਤ ਜ਼ਿਆਦਾ ਜਾਂਦੇ ਹਾਂ ਅਤੇ ਸ਼ੋਰੂਮ ਨੂੰ ਕਹਿੰਦੇ ਜੀ ਉਹ ਮਹਿੰਗਾ ਵਿਕਦਾ, ਬਸ ਇੱਥੇ ਆਣ ਕੇ ਆਪਾਂ ਫਸ ਜਾਂਦੇ ਹਾਂ। ਫਿਰ ਕੀ ਹੈ।
ਇੱਕ ਤੁਸੀਂ ਇਹ ਵੀ ਸਲੋਗਨ ਦਿੱਤਾ ਸੀ, ਮਿਲਾਵਟ ਜ਼ਹਿਰ ਹੈ, ਮਿਲਾਵਟ ਕਰਨ ਵਾਲਾ ਕਾਤਲ ਹੈ। ਮਤਲਬ ਜੇ ਇੱਕ ਪਾਸੇ ਉਹਨੂੰ ਆਪਾਂ ਕਾਤਲ ਗਰਦਾਨੀਏ ਤੇ ਇਹਦਾ ਮਤਲਬ ਉਸ ਮੁਤਾਬਕ ਮਿਲਾਵਟ ਕਰਨ ਵਾਲੇ ਨੂੰ ਸਜ਼ਾ ਬਹੁਤ ਘੱਟ ਆ।
ਸਜ਼ਾ ਚਲੋ 10 ਸਾਲ ਵਾਲੀ ਮੈਂ, ਕਿਉਂਕਿ 10 ਸਾਲ ਵਾਲੀ ਸਜ਼ਾ ਵੀ ਜਿਹੜੀ ਹੈਗੀ ਹੈ ਘੱਟ ਜਾਂ ਵੱਧ ਆਪਾਂ ਨਹੀਂ ਕਹਿ ਸਕਦੇ, ਲੇਕਿਨ ਸਵਾਲ ਇੱਥੇ ਹੈਗਾ ਕਿ ਸਜ਼ਾ, ਤੁਹਾਡਾ ਵਰਡ ਬਿਲਕੁਲ ਠੀਕ ਹੈ, ਮੈਂ ਤਾਂ ਉਹ ਤੁਹਾਨੂੰ ਐਕਟ ਦੇ ਪੁਆਇੰਟ ਆਫ View ਨਾਲ ਦੱਸਿਆ, ਲੇਕਿਨ ਸਜ਼ਾ ਬਹੁਤ ਘੱਟ ਹੈ।
ਓਕੇ।
ਹਾਂ, ਕਿਉਂਕਿ ਜੇ ਮੈਂ ਆਪਣੇ ਮੂੰਹ ਇਹ ਗੱਲ ਕਹਿ ਰਿਹਾ ਕਿ ਦੁੱਧ ਜਿਹੜਾ ਚਿੱਟਾ ਜ਼ਹਿਰ ਹੈ, ਅਤੇ ਜੇ ਆਪਾਂ ਜ਼ਹਿਰ ਕਿਸੇ ਨੂੰ ਪਿਲਾਉਂਦੇ ਹਾਂ ਤਾਂ ਫਿਰ ਆਪਾਂ ਉਹਦੀ ਸਜ਼ਾ ਜਿਹੜੀ ਸਾਲ 2 ਸਾਲ 6 ਮਹੀਨੇ ਨਹੀਂ ਰੱਖ ਸਕਦੇ। ਫਿਰ ਆਪਾਂ ਨੂੰ, ਮੈਂ ਤਾਂ ਵੈਸੇ ਜਦੋਂ ਮੈਂ ਸਲੋਗਨ ਬਣਾਇਆ ਸੀਗਾ ਤਾਂ ਮੈਂ ਤਾਂ ਲਿਖਿਆ ਸੀਗਾ ਕਿ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ, ਪਰ ਉਹ ਮੈਂ AI ਤੇ AI ਕੋਲੋਂ ਪੁੱਛਿਆ ਉਦੋਂ, ਕਿਉਂਕਿ ਮੈਂ ਯੂਜ਼ ਕਰ ਲੈਂਦਾ ਕਦੇ ਕਦੇ ਉਹਨੂੰ ਵਿੱਚ, ਮੈਂ ਪੁੱਛਿਆ ਕਿ ਇਹ ਠੀਕ ਹੈ, ਉਹਨੇ ਮੈਨੂੰ ਅੱਗੋਂ ਕਿਹਾ, ਕਹਿੰਦਾ ਲੱਗਦਾ ਨਹੀਂ ਥੋੜ੍ਹਾ ਜ਼ਿਆਦਾ ਤਿੱਖਾ ਹੈਗਾ, ਆਪ ਵੀ ਥੋੜ੍ਹਾ ਜਿਹਾ ਇਹਨੂੰ ਸੌਫਟ ਵੀ ਇਹਨੂੰ ਫਾਂਸੀ ਦੀ ਜਗ੍ਹਾ ਸਖਤ ਕਰ ਦਿਓ।
ਅੱਛਾ,
ਅਤੇ ਉਹ ਮੇਰਾ ਅਸਲ 'ਚ ਕਹਿਣ ਦਾ ਮਤਲਬ ਸੀਗਾ ਕਿ ਦੇਖੋ ਜੇ ਮੇਰੇ ਕੋਲੋਂ ਕੋਈ ਇੰਡੀਵਿਜੂਅਲ ਪੁੱਛੇ ਤਾਂ ਮੈਂ ਤਾਂ ਇਹੀ ਗੱਲ ਕਹਿੰਦਾ ਹੁੰਦਾ ਕਿ ਜਿਸ ਚੀਜ਼ ਨਾਲ ਤੁਸੀਂ ਬੰਦੇ ਨੂੰ ਮਾਰ ਸਕਦੇ ਹੋ ਉਹਦੀ ਸਜ਼ਾ ਤਾਂ ਫਿਰ ਕਤਲ, ਉਹ ਇੱਕ ਕਤਲ ਵਾਲੀ ਜਿਹੜੀ ਸਜ਼ਾ ਹੁੰਦੀ ਹੈ ਉਹੀ ਹੋਣੀ ਚਾਹੀਦੀ ਹੈ, ਸਿੰਪਲ ਸਜ਼ਾ ਨਹੀਂ ਹੁੰਦਾ ਕੋਈ।
ਓਕੇ। ਡਾਕਟਰ ਸਾਹਿਬ, ਇਹਦਾ ਹੱਲ ਕੀ ਲੱਗਦਾ ਤੁਹਾਨੂੰ?
ਦੇਖੋ ਹੱਲ ਸਭ ਤੋਂ ਵੱਡਾ ਤਾਂ ਜਾਗਰੂਕਤਾ ਫਸਟ ਪਾਰਟ।
ਹੂੰ ਹੂੰ
ਦੂਸਰਾ ਪਾਰਟ ਹੈਗਾ ਕਿ ਜਿਹੜੇ ਡਿਪਾਰਟਮੈਂਟਸ ਨੇ ਉਹ ਐਕਟਿਵ ਹੋ ਜਾਣ। ਤੁਸੀਂ ਦੇਖੋ ਨਾ, ਅਸੀਂ ਹੁਣ ਇਹ ਜਿਹੜਾ 2006 ਦਾ ਐਕਟ ਬਣਿਆ ਹੋਇਆ, ਇਹਦੇ ਅੰਡਰ ਹਰ ਛੋਟੇ ਤੋਂ ਛੋਟਾ ਅਤੇ ਵੱਡੇ ਤੋਂ ਵੱਡਾ ਉਹਦੀ ਰਜਿਸਟ੍ਰੇਸ਼ਨ ਜ਼ਰੂਰੀ ਹੈ ਫੂਡ ਸੇਫਟੀ ਐਕਟ ਲਈ। ਜਿਹੜੇ ਵੱਡੇ ਹੈਗੇ ਨੇ ਉਹਨਾਂ ਨੂੰ ਤਾਂ ਫੂਡ ਲਾਇਸੈਂਸ ਬਣਾਉਣਾ ਪਊਗਾ ਵਿੱਚ। ਉਹਦੇ ਨਾਲ ਇੱਕ ਕੋਈ ਅਮਾਉਂਟ ਫਿਕਸ ਕੀਤੀ ਹੋਈ ਹੈ ਇੱਥੇ ਤੱਕ। ਹੁਣ ਤੁਸੀਂ ਦੇਖੋ ਕੀ ਹੋਇਆ ਪਿਛਲੇ ਸਾਲ, ਤੁਸੀਂ ਦੇਖਿਆ ਹੋਣਾ ਕਿ ਕਿਵੇਂ ਪੋਲਿਟਿਕਸ ਇਹਨਾਂ ਸਾਰੀਆਂ ਚੀਜ਼ਾਂ ਦੇ ਵਿੱਚ ਕਿਵੇਂ ਪਲੇ ਕਰਦੀ ਹੈ। ਮੈਂ ਤਾਂ ਬਹੁਤ ਕੁਝ ਭੁਗਤਿਆ ਹੋਇਆ, ਇਸ ਕਰਕੇ ਮੈਂ ਤੁਹਾਨੂੰ ਦੱਸ ਰਿਹਾ ਕਿ ਜਿਹੜੀ ਰੇਹੜੀਆਂ ਦੀ ਰਜਿਸਟ੍ਰੇਸ਼ਨ ਹੈ ਤੇ ਛੋਟੇ ਢਾਬਿਆਂ ਦੀ ਰਜਿਸਟ੍ਰੇਸ਼ਨ ਹੈ, ਉਹਦੇ 'ਚ ਤੁਹਾਡਾ ਨਾਮ ਪਤਾ ਤਾਂ ਲਿਖਣਾ ਹੀ ਪਏਗਾ, ਤੇ ਨਾਮ ਪਤਾ ਵੀ ਲਿਖ ਕੇ ਤੁਸੀਂ ਸਾਹਮਣੇ ਲਾਉਣਾ ਹੋਣਾ ਜਿੱਥੇ ਤੁਸੀਂ ਗਾਹਕ ਆ ਕੇ ਬੈਠਦਾ। ਤੇ ਯੂਪੀ 'ਚ ਕੀ ਹੋਇਆ ਸੀਗਾ? ਵਿਰੋਧੀ ਪਾਰਟੀਆਂ ਕੀ ਬੋਲਦੀਆਂ ਸੀਗੀਆਂ? ਨਹੀਂ ਜੀ, ਤੁਸੀਂ ਤਾਂ ਉਹਨਾਂ ਦਾ ਨਾਮ ਪੁੱਛਦੇ ਹੋ ਜੀ, ਤੁਸੀਂ ਫਿਰ ਉਹਨਾਂ ਨਾਲ ਡਿਸਕ੍ਰਿਮੀਨੇਟ ਕਰੋਗੇ ਜੀ ਤੁਸੀਂ। ਹੁਣ ਮੈਨੂੰ ਇਸ ਗੱਲ ਦੇ ਨਾਲ ਐਜ਼ ਏ ਆਫੀਸਰ ਮੇਰਾ ਕੰਸਰਨ ਨਹੀਂ ਹੈ ਕਿ ਇਹ ਹਿੰਦੂ ਹੈ, ਮੁਸਲਮਾਨ ਹੈ, ਸਿੱਖ ਹੈ, ਈਸਾਈ ਹੈ। ਮੈਂ ਤਾਂ ਫੂਡ ਸੇਫਟੀ ਐਕਟ ਦੀ ਗੱਲ ਕਰ ਰਿਹਾ ਤੇ ਉਹਦੇ ਤੇ ਇਲਜ਼ਾਮ ਲਗਾ ਦੇਣਗੇ। ਫਿਰ ਆਫੀਸਰ ਵੀ ਕੀ ਕਰਨ? ਉਹਨਾਂ ਨੂੰ ਫਿਰ ਬਦਨਾਮ ਕਰਦੀਆਂ ਪੋਲੀਟੀਕਲ ਪਾਰਟੀਆਂ। ਔਰ ਤਰਲੋਚਨ ਸਿੰਘ ਜੀ, ਮੈਂ ਤਾਂ ਇਹ ਦੇਖਿਆ, ਜਦੋਂ ਮੈਂ ਕਿਸੇ ਬੰਦੇ ਨੂੰ ਵੱਡੇ ਨੂੰ ਫੜਨ ਦੀ ਕੋਸ਼ਿਸ਼ ਕੀਤੀ ਆ, ਵਿੱਚ ਪੋਲਿਟਿਕਸ। ਦੇਖੋ, ਮੈਂ ਤਾਂ ਸਪੇਅਰ ਨਹੀਂ ਕੀਤਾ ਹੋਇਆ। ਜਿਹਨੂੰ ਮੈंने ਕਹਿਤਾ ਕਿ ਮੈंने ਕਰਨਾ, ਉਹਨੂੰ ਤਾਂ ਮੈਂ ਕਰਕੇ ਆਇਆ, ਚਾਹੇ ਛੋਟਾ ਸੀਗਾ ਚਾਹੇ ਵੱਡਾ ਸੀਗਾ, ਉਹ ਮੇਰਾ ਉਹਦਾ। ਪਰ ਵਿੱਚ ਤਾਂ ਆਉਂਦੇ ਸੀਗੇ ਨਾ, ਤੁਹਾਡੇ ਵਾਸਤੇ ਅੜਿੱਕਾ ਤੇ ਪਾਉਂਦੇ ਸੀਗੇ। ਜੇ ਉਹਨਾਂ ਕੋਲ ਹੋਰ ਕੁਝ ਨਹੀਂ ਸੀ ਹੁੰਦਾ ਤਾਂ ਫਿਰ ਮੇਰੀ ਬਦਲੀ ਕਰਦੇ ਹੁੰਦੇ ਸੀ। ਤੇ ਉਹਦੇ ਨਾਲ ਮੈਨੂੰ ਕੀ ਫਰਕ ਪੈਂਦਾ ਸੀਗਾ? ਕਿਉਂਕਿ ਮੇਰੀ ਕਿਹੜੀ ਤਨਖਾਹ ਘਟਦੀ ਸੀ ਜਾ ਕੇ? ਮੈਂ ਤਾਂ ਫਿਰ ਅੱਗੇ ਜਾ ਕੇ ਉਹੀ ਕੰਮ ਫਿਰ ਦੁਬਾਰਾ ਕਰਨਾ ਸੀਗਾ। ਤੇ ਇਸ ਕਰਕੇ ਨਾ ਇਹ ਸਭ ਤੋਂ ਵੱਡਾ ਜ਼ਰੂਰੀ ਹੈ, ਜਿਹੜਾ ਮੁਲਾਜ਼ਮ ਹੈ ਉਹ ਕਿੰਨੀ ਕੁ ਹਿੰਮਤ ਰੱਖਦਾ, ਕਿਉਂਕਿ ਅਲਟੀਮੇਟਲੀ ਜੇ ਕਿਸਾਨ ਨੂੰ ਵੀ ਸਮਝਾਉਣਾ ਆਪਾਂ, ਜਾਂ ਆਪਾਂ ਆਪਣੇ ਘਰਦਿਆਂ ਨੂੰ ਵੀ ਸਮਝਾਉਣਾ, ਜਾਂ ਪਬਲਿਕ ਨੂੰ ਵੈਸੇ ਵੀ ਸਮਝਾਉਣਾ, ਤਾਂ ਜਿਹੜਾ ਬੰਦਾ ਪ੍ਰੋਫੈਸ਼ਨਲ ਹੈਗਾ ਉਹੀ ਸਮਝਾਏਗਾ ਨਾ। ਜਿਵੇਂ ਇੱਕ ਵਰਡ ਯੂਜ਼ ਹੁੰਦਾ ਵੀ it is not the words, the person behind the which matter. ਤੇ ਇੱਕ ਡਾਕਟਰ ਜਾ ਕੇ ਜਦੋਂ ਤੁਹਾਨੂੰ ਇਹ ਕਹੇਗਾ ਵੀ ਆਹ ਦੁੱਧ ਜਿਹੜਾ ਜਿਹੜਾ ਤੁਸੀਂ ਪਿਲਾ ਰਹੇ ਹੋ, ਨਾ ਤਾਂ ਤੁਹਾਡਾ ਬੱਚਾ ਚੰਗੀ ਤਰ੍ਹਾਂ ਇਹਦੇ 'ਚ ਪਲੇਗਾ, ਨਾ ਇਹਦੇ 'ਚ ਤੁਹਾਡਾ ਕੋਈ ਬਿਮਾਰ ਬੰਦਾ ਜਿਹੜਾ ਹੈਗਾ ਉਹ ਠੀਕ ਹੋਏਗਾ, ਕਿਉਂਕਿ ਇਹਦੇ 'ਚ ਖੁਰਾਕ ਪੂਰੀ ਨਹੀਂ ਹੈਗੀ। ਜੇ ਤੁਸੀਂ ਇਹ ਦੁੱਧ ਪੀ ਰਹੇ ਹੋ ਜਿਹਦੇ 'ਚ ਆਪਾਂ ਮਿਲਾਵਟ ਕਹੀ ਹੈ, ਤਾਂ ਉਹਦੇ ਨਾਲ ਤੁਹਾਨੂੰ ਕੈਂਸਰ ਹੋ ਜਾਊਗਾ, ਤੁਹਾਡੇ ਗੁਰਦੇ ਖਰਾਬ ਹੋਣਗੇ, ਤੁਹਾਡਾ ਲਿਵਰ ਖਰਾਬ ਹੋਊਗਾ, ਤੁਹਾਡਾ ਹਾਰਟ ਖਰਾਬ ਹੋਊਗਾ। ਔਰ ਮੈਂ ਤੁਹਾਨੂੰ ਇੱਕ ਹੋਰ ਜ਼ਰੂਰ ਗੱਲ ਐਡ ਕਰਨਾ ਚਾਹਾਂਗਾ, ਜਿਹੜੀ ਆਪਾਂ ਸਾਰਿਆਂ ਨੂੰ ਥੋੜ੍ਹਾ ਸਾਰਿਆਂ ਨੂੰ ਪਤਾ ਹੈ। ਇਹ ਜਿਹੜੇ ਰੰਗ ਪਾ ਕੇ ਆਪਾਂ ਮਠਿਆਈਆਂ ਬਣਾਉਂਦੇ ਹਾਂ, ਰੰਗ ਤਾਂ ਡਾਇਰੈਕਟ ਕੈਮੀਕਲ ਹੈ, ਅਤੇ ਖਾਸ ਕਰਕੇ ਜਿਹੜਾ ਕੱਚਾ ਰੰਗ ਹੈਗਾ ਉਹ ਤਾਂ ਕੈਂਸਰ ਹੀ ਹੈ ਫਿਰ। ਹਾਂ, ਤਾਂ ਇਹ ਫਿਰ ਜਿਹੜੇ ਲੋਕ ਇਹ ਕਹਿੰਦੇ ਆ ਨਾ ਕਿ ਅਸੀਂ ਗਰੀਬ ਹਾਂ ਜੀ, ਅਤੇ ਫਿਰ ਤੁਸੀਂ ਗਰੀਬ ਹੈ ਤਾਂ ਤੁਸੀਂ ਗੰਦਾ ਕਿਉਂ ਖਾਂਦੇ ਹੋ? ਮੈਂ ਇਸ ਕਰਕੇ ਨਾ ਬੜੀ ਵਾਰੀ ਇਹ ਵਰਡ ਯੂਜ਼ ਕੀਤੇ ਤਰਲੋਚਨ ਸਿੰਘ ਜੀ ਆਪਣੀ ਨੌਕਰੀ ਦੇ ਦੌਰਾਨ ਵੀ, ਕਿ ਬਿਮਾਰੀਆਂ ਤੁਹਾਨੂੰ ਲੱਗਦੀਆਂ ਨੇ ਤੁਹਾਡੇ ਅੰਡਰਵੀਅਰ ਬਨੈਣ ਕਰਕੇ, ਅਤੇ ਉਹ ਤੁਸੀਂ ਗੰਦਾ ਪਾਇਆ ਹੁੰਦਾ ਅਤੇ ਉੱਪਰ ਚਿੱਟਾ ਸੂਟ ਪਾਇਆ ਹੁੰਦਾ, ਅਤੇ ਚਿੱਟੇ ਸੂਟ ਦਾ ਕੀ ਫਾਇਦਾ? ਜੇ ਤਾਂ ਤੁਸੀਂ ਸਰੀਰ ਦੀ ਸਫਾਈ ਰੱਖਣੀ ਆ ਤਾਂ ਸਫਾਈ ਤਾਂ ਅੰਦਰ ਦੀ ਰੱਖਣੀ ਪਏਗੀ ਨਾ, ਬਾਹਰ ਦੀ ਠੀਕ ਹੈ, ਤੁਸੀਂ ਲੋਕਾਂ ਨੂੰ ਵੇਖਣ ਵਾਸਤੇ ਕਹਿ ਦਿਓ ਕਿ ਮੈਂ ਲਾਲ ਚਿੱਟਾ ਰੰਗ ਪਾਇਆ ਹੋਇਆ, ਲੇਕਿਨ ਜਿਹੜੀ ਤੁਹਾਨੂੰ ਜਿਵੇਂ ਆਪਾਂ ਕਹਿੰਦੇ ਹਾਂ ਵੀ ਖਾਰਸ਼ ਦੀਆਂ ਬਿਮਾਰੀਆਂ ਸ਼ੁਰੂ ਹੋਣੀਆਂ ਨੇ, ਉਹ ਤਾਂ ਤੁਹਾਡੀ ਅੰਡਰਵੀਅਰ ਬਨੈਣ ਨਾਲ ਸ਼ੁਰੂ ਹੋਣੀਆਂ ਨੇ, ਤੇ ਉਹ ਤੁਸੀਂ ਗੰਦਾ ਪਾਇਆ ਹੁੰਦਾ ਜਾਂ ਪਾਟਿਆ ਪਾਇਆ ਹੁੰਦਾ, ਤੇ ਫਿਰ ਆਪਾਂ ਕਿਵੇਂ ਆਪਾਂ ਇਹਦਾ ਮਤਲਬ ਇਹ ਹੈਗਾ ਕਿ ਜਿਹੜੇ ਤੁਹਾਡੇ ਐਜੂਕੇਟਰ ਹੈਗੇ ਨੇ ਸੋ ਕਾਲਡ, ਚਾਹੇ ਉਹ ਕਿਸੇ ਵੀ ਲੈਵਲ 'ਚ ਨੇ, ਉਹ ਤੁਹਾਨੂੰ ਠੀਕ ਐਜੂਕੇਸ਼ਨ ਨਹੀਂ ਦੇ ਰਹੇ। ਮੇਰਾ ਜਿਹੜਾ ਤਕਰਾਰ ਅੱਜ ਦੀ ਡੇਟ ਦੇ ਵਿੱਚ ਬਣਿਆ ਹੋਇਆ ਸਮਾਜ ਦੇ ਵਿੱਚ, ਉਹ ਇਸੇ ਗੱਲ ਤੇ ਬਣਿਆ ਹੋਇਆ। ਉਹ ਕਹਿੰਦਾ, ਡਾਕਟਰ ਮੁਲਤਾਨੀ ਤੂੰ ਕਹਿੰਦਾ ਆਹ ਵੀ ਗਲਤ ਆ, ਆਹ ਵੀ ਗਲਤ ਆ, ਫਿਰ ਜਾਈਏ ਵੀ ਤੁਸੀਂ ਵੀ ਕਿਹਾ, ਫਿਰ ਆਪਾਂ ਜਾਈਏ ਕਿੱਥੇ? ਤੇ ਮੈਂ ਛੱਡ ਕੇ ਭੱਜਣ ਵਾਸਤੇ ਤਾਂ ਕੁਝ ਵੀ ਨਹੀਂ ਕਹਿ ਰਿਹਾ। ਮੈਂ ਤਾਂ ਜਾਗਰੂਕ ਲੋਕਾਂ ਨੂੰ ਇਹ ਕਹਿ ਰਿਹਾ ਕਿ ਤੁਸੀਂ ਜਾਗਰੂਕ ਕਰੋ। ਇੱਥੇ ਰਿਵਰਸ ਚੱਲਿਆ ਹੋਇਆ ਹੈ। ਜਿਵੇਂ ਇੱਕ ਵਰਡ ਯੂਜ਼ ਕਰਦਾ ਹਾਂ, ਭ੍ਰਿਸ਼ਟਾਚਾਰੀ ਭ੍ਰਿਸ਼ਟਾਚਾਰ ਨੂੰ ਰੋਕਣ ਵਾਸਤੇ ਭ੍ਰਿਸ਼ਟਾਚਾਰ ਜਿਹੜੇ ਨੇ ਉਹ ਸਿਖਾਉਂਦੇ। ਸੋ ਇੱਥੇ ਸਾਡੀ ਸਟੋਰੀ ਜਿਹੜੀ ਨਾ, ਉਹ ਜਿਵੇਂ ਹੁਣ ਮੈਂ ਦੱਸਿਆ ਵੀ ਗਵਰਨਮੈਂਟ ਮੁਲਾਜ਼ਮ ਹੈ, ਜਿਵੇਂ ਖਾਸ ਕਰਕੇ ਸਾਡਾ ਮਹਿਕਮਾ, ਇਹਦੇ 'ਚ ਤਰਲੋਚਨ ਸਿੰਘ ਜੀ, ਇੱਕ ਫਿਕਸਡ ਹੈ ਜਿਹੜਾ ਮੈਡੀਕਲ ਆਫੀਸਰ ਹੈ ਬਾਹਰ ਫੀਲਡ ਦੇ ਵਿੱਚ, ਉਹਨੇ 10 ਟੂਰ ਕਰਨੇ ਹੁੰਦੇ ਨੇ ਇੱਕ ਮਹੀਨੇ 'ਚ। ਉਹਨੂੰ ਉਹਦੇ ਵਾਸਤੇ ਕਨਵੇਂਸ ਅਲਾਉਂਸ ਦਿੰਦੇ ਆ। ਤੇ ਜਾ ਤਾਂ ਰਿਹਾ ਨਹੀਂ ਕੋਈ ਵੀ। ਕਿੰਨੇ ਕੁ ਡਾਕਟਰ ਨੇ ਆਪਾਂ ਜਿਹੜੀ ਫੀਲਡ 'ਚ ਜਾ ਕੇ ਗੱਲ ਕਰਦੇ ਦੇਖੇ ਆ? ਕਿੰਨੇ ਕੁ ਐਗਰੀਕਲਚਰ ਇੰਸਪੈਕਟਰ ਨੇ ਜਿਹੜੇ ਫੀਲਡ 'ਚ ਜਾ ਕੇ ਦੇਖੇ ਆ? ਕਿੰਨੇ ਕੁ ਐਸਡੀਐਮ ਡੀਸੀ ਹੈਗੇ ਆ ਜਿਹੜੇ ਫੀਲਡ 'ਚ ਜਾ ਕੇ ਉਹਨਾਂ ਦੇ ਨਾਲ ਗਵਰਨਮੈਂਟ ਦੀ ਜਿਹੜੀ ਪਾਲਿਸੀ ਚੱਲ ਰਹੀ ਹੈ ਉਹਦੇ ਬਾਰੇ ਗੱਲ ਕਰਦੇ ਆ? ਕੋਈ ਵੀ ਨਹੀਂ ਕਰਦਾ।
Thank you doctor ਸਾਹਿਬ। ਸੋ ਤੁਸੀਂ ਡਾਕਟਰ ਮੁਲਤਾਨੀ ਹੋਣਾਂ ਨੂੰ ਸੁਣਿਆ। ਹੁਣ ਸਵਾਲ ਇਹ ਪੈਦਾ ਹੁੰਦਾ ਵੀ ਜੇ ਦੁੱਧ ਹੀ ਮਿਲਾਵਟੀ ਮਿਲੇਗਾ, ਉਹ ਦੁੱਧ ਪੀ ਕੇ ਜਿਹਨੂੰ ਅਸੀਂ ਕਹਿੰਦੇ ਬੜਾ ਮਾਣ ਮਹਿਸੂਸ ਕਰਦੇ ਵੀ ਮੈਂ ਅੱਜ ਦੋ ਗਲਾਸ, ਅੱਜ ਮੈਂ ਕੜੇ ਵਾਲਾ ਗਲਾਸ ਜਿਹੜਾ ਦੁੱਧ ਦਾ ਪੀਤਾ ਹੈ, ਤੇ ਜੇ ਉਹਦੇ ਰਾਹੀਂ ਸਾਡੇ ਅੰਦਰ ਜ਼ਹਿਰ ਜਾ ਰਹੀ ਹੈ, ਤੇ ਫਿਰ ਸਵਾਲ ਤੇ ਸੱਚਾ ਹੈ ਵੀ ਮਿਲਾਵਟਖੋਰੀ ਵਿਰੁੱਧ ਪੰਜਾਬ ਜੰਗ ਕਦੋਂ ਜਿੱਤੇਗਾ?